ਪ੍ਰਗਟ ਖ਼ਾਨ ਮਾਣਕ ਦੇ ਭਤੀਜੇ ਇੱਕ ਗਾਣੇ ਦੀ ਸ਼ੂਟਿੰਗ ਕਰਨ ਪਹੁੰਚੇ ਨੇ। ਜਦੋਂ ਮਾਣਕ ਦਾ ਨਾਮ ਯਾਦ ਆਉਂਦਾ, ਮਾਂ ਓਏ ਮਾਂ ਦੁਨੀਆ ਵਾਲਿਓ, ਤੇ ਬੜੇ ਵਿਰਸੇ ਨੂੰ ਪੁਰਾਣੇ ਨੂੰ ਫੇਰ ਯਾਦ ਕੀਤਾ। ਜਿਵੇਂ ਗਾਇਕੀ ਦੇ ਵਿੱਚ ਪਏ ਨੂੰ ਕਿੰਨਾ ਟਾਈਮ ਹੋ ਗਿਆ?
ਮੈਂ ਜੀ ਸੰਨ 88 ਚ ਮੇਰੀ ਟੇਪ ਆਈ ਸੀ ਤਾਏ ਚਾਚੇ ਮਤਲਬ ਦੇ। 88 ਚ, 85 ਚ ਰਿਕਾਰਡ ਹੋਈ ਸੀ।
ਹੁਣ ਅੱਜ ਕੱਲ ਗੀਤ ਚੱਲ ਰਹੇ ਆ ਤੇ ਤੁਸੀਂ ਹੁਣ ਗੀਤ ਕਿਹੋ ਜਿਹੇ ਗਾਉਣੇ ਪਸੰਦ ਕਰਦੇ ਹੋ? ਜਿਹੜੇ ਪੁਰਾਣੇ ਗਾਇਕ, ਜਿਵੇਂ ਅਵਤਾਰ ਚਮਕ ਦੀ ਗੱਲ ਕਰੀਏ ਆਪਾਂ ਜਾਂ ਹੋਰ ਗਾਇਕਾਂ ਦੀ ਗੱਲ ਕਰੀਏ, ਰਣਜੀਤ ਮਣੀ ਵਰਗਿਆਂ ਦੀ ਗੱਲ ਕਰੀਏ, ਜਾਂ ਉਹ ਗਾਇਕ ਹੁਣ ਤੁਹਾਨੂੰ ਦਿਸ ਨਹੀਂ ਰਹੇ ਕਿਤੇ, ਕਾਰਨ ਕੀ ਬਣਿਆ? ਪੁੱਛਾਂ ਕਿੱਟੀ ਜੀ, ਹੁਣ ਤੱਕ ਤੁਸੀਂ ਕਿੰਨੇ ਕੁ ਗੀਤ ਲਿਖੇ ਤੇ ਕਿੰਨੇ ਕੁ ਗਾਇਕਾਂ ਨੇ ਗਾਏ?
ਅੱਜ ਤੱਕ ਜੀ ਸਾਡੇ 12-13 ਗਾਇਕਾਂ ਨੇ ਗਾਏ, ਬਾਕੀ 600-700 ਗੀਤ ਲਿਖਿਆ ਹੋਇਆ ਮੇਰਾ।
ਬਾਈ ਪ੍ਰਗਟ ਖ਼ਾਨ ਜਿਹੜਾ ਇੱਕ ਬਹੁਤ ਵੱਡਾ ਨਾਂ ਹੈ ਦੁਨੀਆ ਤੇ। ਮੈਂ ਇਹ ਗੱਲ ਕਹਿਣਾ ਵੀ ਉਹ ਜਿਹੜੀ ਵੀ ਚੀਜ਼ ਪੇਸ਼ ਕਰਦੇ ਸੀ, ਉਹ ਤਸਵੀਰ ਹੀ ਵਿਖਾ ਦਿੰਦੇ ਸੀ। ਮਤਲਬ ਜਿਵੇਂ ਹੁਣ ਉਹਨਾਂ ਨੇ ਗਾਇਆ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ, ਉਹਨਾਂ ਨੇ ਉਹਦੇ ਵਿੱਚ ਜਿਹੜਾ ਕੁਛ ਗਾਇਆ ਹਨਾ, ਗਾ ਕੇ ਲਿਖਿਆ ਤਾਂ ਵਧੀਆ ਹੈਗਾ ਹੀ ਸੀਗਾ, ਉਹਨਾਂ ਨੇ ਵਾਕਈ ਉਹ ਤਸਵੀਰ ਪੇਸ਼ ਕਰਤੀ ਤੇ ਜਦੋਂ ਬੰਦਾ ਸੁਣਦਾ ਉਹਨੂੰ।
ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਆਓ ਲੈ ਵੇਖ ਗੋਰਖਾ ਉੜਦੀ ਐ ਫੁਲਕਾਰੀ।
1990 ਤੋਂ ਮਾਣਕ ਸਾਹਿਬ ਨਾਲ ਮਤਲਬ ਜੁੜੇ ਹੋਏ ਆ ਜੀ। ਪਰਿਵਾਰਕ ਲਿੰਕ ਹੀ ਬਣ ਗਏ। ਮਾਣਕ ਸਾਹਿਬ ਮੇਰੇ ਕੋਲ ਘਰੇ ਵੀ ਆਉਂਦੇ ਰਹੇ ਜੀ।
ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਤੇ ਪ੍ਰਗਟ ਖ਼ਾਨ ਮਾਣਕ ਦੇ ਭਤੀਜੇ ਇੱਕ ਗਾਣੇ ਦੀ ਸ਼ੂਟਿੰਗ ਕਰਨ ਪਹੁੰਚੇ ਨੇ। ਜਦੋਂ ਮਾਣਕ ਦਾ ਨਾਮ ਯਾਦ ਆਉਂਦਾ, ਮਾਂ ਓਏ ਮਾਂ ਦੁਨੀਆ ਵਾਲਿਓ, ਤੇ ਬੜੇ ਵਿਰਸੇ ਨੂੰ ਪੁਰਾਣੇ ਨੂੰ ਫੇਰ ਯਾਦ ਕੀਤਾ। ਜਿਵੇਂ ਇੱਕ ਲਿਖਿਆ ਸੀ ਗੀਤ ਮਾਣਕ ਸਾਹਿਬ ਦਾ, ਇੱਕ ਵੀਰ ਦੇਈਂ ਵੇ ਰੱਬਾ ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਅੱਜ ਸਾਰਾ ਪਰਿਵਾਰ ਮਾਣਕ ਦਾ ਸਾਡੇ ਨਾਲ ਨੇ, ਉਹਨਾਂ ਦੇ ਦੋ ਤਿੰਨ ਭਤੀਜੇ ਸਾਡੇ ਨਾਲ ਨੇ। ਸਾਰਾ ਪੁੱਛਾਂਗੇ ਆਪਾਂ ਵੀ ਹੁਣ ਤੱਕ ਕਿੰਨੇ ਕਿੰਨੇ ਗੀਤ ਗਾਏ, ਕਿੰਨੇ ਆਏ ਤੇ ਅੱਜ ਕਿਹੜੇ ਗਾਣੇ ਦੀ ਸ਼ੂਟਿੰਗ ਕਰਨ ਪਹੁੰਚੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਇੱਥੇ ਕਿਹੜੇ ਗਾਣੇ ਦੀ ਸ਼ੂਟਿੰਗ ਕਰਨ ਪਹੁੰਚੇ?
ਅੱਜ ਬਾਈ ਜੀ ਜਿਹੜਾ ਗੀਤ ਹੈ, ਇਹ ਸਿੰਘਾਂ ਦਾ ਸਿੱਕਾ ਚੱਲੂਗਾ ਤੇ ਬਾਈ ਕਿੱਟੀ ਨੇ ਲਿਖਿਆ, ਕਿ ਜੈਤੋ ਪਿੰਡ ਆ ਤੇ ਇਲਾਕਾ ਵੀ ਬਾਈ ਦਾ ਉਹੀ ਹੈ ਤੇ ਉਸੇ ਇਲਾਕੇ 'ਚ ਸ਼ੂਟ ਕਰਨਾ ਹੈ।
ਤੇ ਤੁਹਾਨੂੰ ਅੱਜ ਤੱਕ ਗਾਇਕੀ ਦੇ ਵਿੱਚ ਪਏ ਨੂੰ ਕਿੰਨਾ ਟਾਈਮ ਹੋ ਗਿਆ?
ਮੈਂ ਜੀ ਸੰਨ 88 ਚ ਮੇਰੀ ਟੇਪ ਆਈ ਸੀ ਤਾਏ ਚਾਚੇ ਮਤਲਬ ਦੇ। 88 ਚ, 85 ਚ ਰਿਕਾਰਡ ਹੋਈ ਸੀ। 85 ਦਾ ਮੈਂ ਇਸ ਲਾਈਨ 'ਚ ਹੀ ਹਾਂ।
ਹੁਣ ਤੱਕ ਤੁਹਾਡੀਆਂ ਕਿੰਨੀਆਂ ਟੇਪਾਂ ਆ ਗਈਆਂ?
ਮੇਰੀਆਂ ਟੇਪਾਂ ਉਦਾਂ ਤਾਂ ਮੇਰੇ ਯਾਦ ਨਹੀਂ, ਗੀਤ ਮੇਰੇ ਯਾਦ ਆ, 500-700 ਗੀਤ ਆ ਗਿਆ ਹੋਊਗਾ। ਹਾਂਜੀ।
ਤੇ ਜਿਵੇਂ ਹੁਣ ਅੱਜ ਕੱਲ ਗੀਤ ਚੱਲ ਰਹੇ ਆ ਤੇ ਤੁਸੀਂ ਹੁਣ ਗੀਤ ਕਿਹੋ ਜਿਹੇ ਗਾਉਣੇ ਪਸੰਦ ਕਰਦੇ ਹੋ?
ਮੈਂ ਤਾਂ ਜਿਹੜਾ ਸਾਡਾ ਪੁਰਾਣਾ ਸਟਾਈਲ ਸੀ ਉਹੀ ਬਾਈ ਲਾਈਕ ਕਰਦਾ ਜੀ। ਮੈਨੂੰ ਉਹੀ ਪਸੰਦ ਆ, ਨਵਾਂ ਮੈਂ ਲਾਈਕ ਘੱਟ ਕਰਦਾ।
ਜਿਹੜਾ ਮਾਨਸਾ ਦੇ ਪਰਿਵਾਰ ਦੇ ਵਿੱਚੋਂ ਹੁਣ ਤੁਹਾਡੇ ਤੁਸੀਂ ਇੱਥੇ ਤਿੰਨ ਤਾਏ, ਤਿੰਨ ਭਾਈ ਪਹੁੰਚੇ ਹੋ ਤੁਸੀਂ?
ਹਾਂਜੀ, ਇੱਕ ਮੇਰਾ ਛੋਟਾ ਬ੍ਰਦਰ ਜਗਦੇਵ ਖਾਨ, ਅੱਜ ਕੱਲ੍ਹ ਜਿਨ੍ਹਾਂ ਦੇ ਆਪਦੇ Song ਬਹੁਤ ਰਿਲੀਜ਼ ਹੁੰਦੇ ਨੇ, ਸੁੱਖ ਨਾਲ ਮਹੀਨੇ ਕੁ ਬਾਅਦ ਗੀਤ ਉਹਨਾਂ ਦਾ ਨਵਾਂ ਆਉਂਦਾ ਹੀ ਹੈ। ਤੇ ਇੱਕ ਮੇਰੀ ਮਾਸੀ ਦਾ ਬੇਟਾ ਰਾਜੂ ਕੁਲਚੇ ਵਾਲਾ, ਉਹਦਾ ਨਾਮ ਵੈਸੇ ਰਾਜੂ ਖਾਨ ਹੈ ਜੀ। ਹਾਂਜੀ, ਉਹ ਮੇਰੇ ਨਾਲ ਨੇ। ਤੇ ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਬਾਈ ਜਗਮੇਲ ਜੀ, ਬਾਈ ਪੰਮਾ, ਜਿਨ੍ਹਾਂ ਨੇ ਗੀਤ ਗਾਇਆ ਜੁੱਤੀ ਝਾੜ ਕੇ ਚੜ੍ਹੀ ਮੁਟਿਆਰੇ, ਬਾਈ ਕਿੱਟੀ ਜੀ, ਤੇ ਸਾਡੇ ਬਾਈ ਜੀ ਗਿੱਲ ਸਾਹਿਬ, ਬਾਈ ਗੁਰਸ਼ਰਨ, ਬਾਈ ਬੇਅੰਤ ਤੇ ਸਾਡੇ ਵੀਡੀਓ ਡਾਇਰੈਕਟਰ ਸਾਹਿਬ ਉਹ ਨਾਲ ਨੇ।
ਇੱਕ ਤੁਹਾਨੂੰ ਹੋਰ ਪੁੱਛਣਾ ਚਾਹਾਂਗੇ, ਜਿਹੜੇ ਤੁਸੀਂ ਪੁਰਾਣੇ ਬੜੇ ਵਧੀਆ ਸਿੰਗਰ ਗਾਉਂਦੇ ਸੀ ਹਨਾ ਤੇ ਹੁਣ ਜਾਣੀ ਕਿ ਜਿਹੜੇ ਪਹਿਲਾਂ ਤਾਂ ਮਿਊਜ਼ਿਕ ਵੀ ਨਹੀਂ ਵਧੀਆ ਹੁੰਦਾ ਸੀ, ਹੁਣ ਤਾਂ ਮਿਊਜ਼ਿਕ ਵੀ ਬਹੁਤ ਜ਼ਿਆਦਾ ਵਧੀਆ ਆ ਗਿਆ, ਠੀਕ ਹੈ ਜੀ।
ਜੀ, ਜੀ ਜੀ,
ਹੁਣ ਜਾਣੀ ਕਿ ਗਾਉਣਾ ਵੀ ਸੌਖਾ ਹੋ ਗਿਆ, ਪਹਿਲਾਂ ਜਾਣੀ ਗਾਉਣਾ ਵੀ ਬਹੁਤ ਔਖਾ ਸੀ, ਰਿਆਜ਼ ਕਰਨਾ ਪੈਂਦਾ ਸੀ ਹਨਾ ਮਿਊਜ਼ਿਕ। ਤੇ ਹੁਣ ਦੇ ਜਿਹੜੇ ਜਿਹੜੇ ਪੁਰਾਣੇ ਗਾਇਕ, ਜਿਵੇਂ ਅਵਤਾਰ ਚਮਕ ਦੀ ਗੱਲ ਕਰੀਏ ਆਪਾਂ ਜਾਂ ਹੋਰ ਗਾਇਕਾਂ ਦੀ ਗੱਲ ਕਰੀਏ, ਰਣਜੀਤ ਮਣੀ ਵਰਗਿਆਂ ਦੀ ਗੱਲ ਕਰੀਏ, ਜਾਂ ਉਹ ਗਾਇਕ ਹੁਣ ਤੁਹਾਨੂੰ ਦਿਸ ਨਹੀਂ ਰਹੇ ਕਿਤੇ, ਕਾਰਨ ਕੀ ਬਣਿਆ ਜੀ?
ਕਾਰਨ ਦੇਖੋ ਜੀ, ਹਰ ਇੱਕ ਚੀਜ਼ ਦਾ ਟਾਈਮ ਬਦਲਦਾ, ਕਾਰਨ ਕੋਈ ਨਹੀਂ ਹੁੰਦਾ, ਹਰ ਇੱਕ ਤੇ ਟਾਈਮ ਆਉਂਦਾ, ਜਵਾਨੀ ਆਉਂਦੀ ਹੈ ਨਾ, ਉਹ ਹੁਣ 40 ਸਾਲ ਦਾ ਤੇ 16 ਸਾਲ ਦਾ ਫਰਕ ਪੈਣਾ ਹੀ ਪੈਣਾ। ਹਰ ਇੱਕ ਚੀਜ਼ ਨਵੀਂ ਨੇ ਆਉਣਾ ਹੀ ਆਉਣਾ, ਪੁਰਾਣਾ ਜਾਊਗਾ ਤੇ ਨਵਾਂ ਆਊ, ਹੋਰ ਕੁਛ ਨਹੀਂ, ਐਡੀ ਕੋਈ ਪ੍ਰੋਬਲਮ ਨਹੀਂ। ਦੂਜੀ ਗੱਲ ਜਿਹੜੀ ਆ, ਜਿਵੇਂ ਤੁਸੀਂ ਪੁਰਾਣੇ ਦੀ ਗੱਲ, ਜਿਹੜੇ ਜਿਵੇਂ ਹੁਣ ਜੰਬਲਾ ਜੀ, ਜੇ ਮਾਣਕ ਸਾਹਿਬ, ਸਦੀਕ ਸਾਹਿਬ, ਜਿਹੜੇ ਇਹ ਪੁਰਾਣੇ ਖੁੰਡ ਇਹਨਾਂ ਦੇ ਜਿਹੜੇ ਗੀਤ ਆ ਉਹ ਮਰ ਹੀ ਨਹੀਂ ਸਕਦੇ ਜ਼ਿੰਦਗੀ 'ਚ। ਕਿਉਂ ਜਿਹੜੇ ਆਪਾਂ ਤੁਸੀਂ ਗੱਲ ਕੀਤੀ ਉਹਨੂੰ ਸਿੰਗਰ, ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ, ਉਹ ਜਿਹੜੀਆਂ ਚੀਜ਼ਾਂ ਸੀ ਓਨਾ ਕੁ ਚਿਰ ਲੋਕਾਂ ਲਾਇਕ ਕਰਨੀ ਜਿੰਨਾ ਕੁ ਚਿਰ ਜਵਾਨੀ ਵਾਲੇ ਸੁਣਨ ਵਾਲੀਆਂ ਸੀ। ਜੇ ਹੁਣ ਤੁਸੀਂ ਅੱਜ ਮਾਣਕ ਸਾਹਿਬ ਦਾ ਗੀਤ, ਸਦੀਕ ਸਾਹਿਬ ਦਾ, ਚਮਕੀਲਾ ਜੀ, ਦੀਦਾਰ ਸੰਧੂ ਲਾ ਲਓ, ਅੱਜ ਵੀ ਨਵੇਂ ਲੱਗਦੇ ਆ, ਕਿ ਉਹਨਾਂ ਨੇ ਸੱਚਾਈਆਂ ਗਾਈਆਂ, ਇਸ ਕਰਕੇ।
ਕਿੱਟੀ ਜੀ ਵੀ ਸਾਡੇ ਨਾਲ ਨੇ, ਇਹਨਾਂ ਤੋਂ ਪੂਰਾ ਪੁੱਛਾਂ। ਕਿੱਟੀ ਜੀ, ਹੁਣ ਤੱਕ ਤੁਸੀਂ ਕਿੰਨੇ ਕੁ ਗੀਤ ਲਿਖੇ ਤੇ ਕਿੰਨੇ ਕੁ ਗਾਇਕਾਂ ਨੇ ਗਾਏ ਤੁਹਾਡੇ?
ਅੱਜ ਤੱਕ ਜੀ ਸਾਡੇ 12-13 ਗਾਇਕਾਂ ਨੇ ਗਾਏ ਮੇਰੇ ਗੀਤ, ਤੇ ਬਾਕੀ 600-700 ਗੀਤ ਲਿਖਿਆ ਹੋਇਆ ਮੇਰਾ। ਹਾਂ, ਹੋਰ ਵੀ ਗੀਤ ਰਿਕਾਰਡ ਹੋਏ ਪਏ ਆ। ਤੇ ਬਾਈ ਪੰਮੇ ਸ਼ਹਿਰ ਨੇ, ਇਹਨਾਂ ਦਾ ਬਹੁਤ ਯੋਗਦਾਨ ਰਿਹਾ। ਬਾਈ ਪ੍ਰਗਟ ਦਾ ਵੀ ਹੁਣ ਯੋਗਦਾਨ ਰਿਹਾ। ਹਾਂ, ਪਿੱਛੇ ਇੱਕ ਮੇਲਣ ਗੀਤ ਕੀਤਾ ਸੀ ਅਸੀਂ ਵੀਰ, ਰਿਕਾਰਡ 'ਚ ਪਾਇਆ ਹੋਇਆ ਐਤਕੀ, ਕਾਫੀ ਚੰਗਾ ਹੁੰਗਾਰਾ ਮਿਲਿਆ ਉਹਦਾ ਸਾਨੂੰ।
ਤੇ ਕੋਈ ਗਾਇਕਾਂ ਦੇ ਨਾਮ ਦੱਸ ਸਕਦੇ ਸਾਨੂੰ, ਕਿਹੜੇ ਕਿਹੜੇ ਗਾਇਕਾਂ ਨੇ ਗਾਏ?
ਹਾਂਜੀ, ਬਾਈ ਪ੍ਰਗਟ ਖਾਨ ਬਾਈ ਜੀ, ਬਾਈ ਪਰਮਜੀਤ ਸ਼ਹਿਰ, ਮਿਸ ਪੂਜਾ, ਬਾਈ ਸੋਹਣ ਸਿਕੰਦਰ, ਬਾਈ ਅਨਖੀਲਾ ਭਾਜੀ, ਤੇ ਇੱਕ ਉਹ ਦੂਸਰੇ ਬਾਈ ਰਿੰਪਾ ਖਾਨ, ਪੁਰਾਣੇ ਆਕਾਸ਼ਦੀਪ, ਹੋਰ ਕਈ ਕਲਾਕਾਰਾਂ ਨੇ ਗਾਏ, ਜਸਵਿੰਦਰ ਸਿੱਧੂ। ਹਾਂ।
ਇੱਕ ਮੈਂ ਸੁਣਿਆ ਤੁਸੀਂ ਫਿਲਮਾਂ ਦੇ ਵਿੱਚ ਵੀ ਰੋਲ ਕੀਤਾ ਕਾਫੀਆਂ 'ਚ।
ਹਾਂ ਜੀ, ਇੱਕ ਦੋ ਫਿਲਮਾਂ 'ਚ ਕੀਤਾ ਮਾੜਾ ਮੋਟਾ, ਹਾਂ, ਛੋਟੇ।
ਉਹ ਵੀ ਦੱਸ ਦਿਓ ਸਾਨੂੰ ਮਾੜਾ।
ਰੌਕ ਸਟਾਰ ਹਰਭਜਨ ਮਾਨ ਦੇ ਨਾਲ ਵੀ ਕੰਮ ਕੀਤਾ ਸੀ ਇੱਕ 'ਚ ਜੀ।
ਜੀ। ਜੀ।
ਹਾਂਜੀ।
ਰੌਕ ਸਟਾਰ ਹੁਣ ਫਿਲਮ ਬਣੀ ਆ, ਉਹਦਾ ਕਾਹਦਾ ਰੋਲ ਹੁੰਦਾ ਤੁਹਾਡਾ?
ਉਹਦੇ ਜੇਲ੍ਹ ਵਾਰਡ ਦਾ ਰੋਲ ਆ ਜੀ ਮੇਰਾ, ਐਸਪੀ।
ਐਸਐਸਪੀ ਬਣੇ।
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜਿਹੜੇ ਤੁਸੀਂ ਗੀਤ ਲਿਖਦੇ ਕਿਹੋ ਜਿਹੇ ਲਿਖਦੇ ਆ? ਜਿਵੇਂ ਹੁਣ ਊਟ ਪਟਾਂਗ ਜਿਹੇ ਲਿਖੀ ਜਾਂਦੇ ਸਾਡੇ, ਤੇ ਤੁਸੀਂ ਪੁਰਾਣੇ ਤਰ੍ਹਾਂ ਹੀ ਜਿਵੇਂ ਗੀਤ ਲਿਖਦੇ ਸੱਭਿਆਚਾਰਕ ਦਿਖਾਉਂਦੇ ਲੋਕਾਂ ਸਾਡੇ ਨੂੰ?
ਹਾਂਜੀ, ਸਾਰੇ ਤਰ੍ਹਾਂ ਦੇ ਜਿਹੋ ਜਿਹਾ ਹੋਵੇ। ਜਿਵੇਂ ਹੁਣ ਅਸੀਂ ਨੈਚਰ ਅੱਜ ਕੱਲ੍ਹ ਜੇ ਇਹ ਮੇਰਾ ਗੀਤ ਆਇਆ ਜੀ, ਬੋਲੀ ਮੈਂ ਪਾਵਾਂ ਤੂੰ ਝਾਂਜਰ ਨੂੰ ਛਣਕਾ, ਜਾਣੀ ਕਿ ਨੱਚਣ ਟੱਪਣ ਵਾਲਾ ਗੀਤ ਹੈ। ਅੱਜ ਕੱਲ੍ਹ ਜਿਹੜੇ ਗੀਤਕਾਰ ਆ ਪ੍ਰਮੋਟ ਦੂਜੇ ਗੀਤਾਂ ਨੂੰ ਕਰ ਰਹੇ ਆ ਉਹ, ਜਾਣੀ ਕਿ ਹਥਿਆਰਾਂ ਵਾਲਿਆਂ ਨੂੰ ਜਾਂ ਨਸ਼ੇ ਵਾਲਿਆਂ ਨੂੰ। ਇੱਧਰ ਇਹ ਨੌਜਵਾਨ ਦਾ ਪੀੜ੍ਹੀ ਦਾ ਧਿਆਨ ਖਿੱਚ ਕੇ ਅਸੀਂ ਇੱਧਰ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਹਾਂ, ਜਿਹੜੇ ਪੰਮੇ ਸ਼ਹਿਰ ਦੀ ਆਵਾਜ਼ ਚ ਆਇਆ ਜੀ ਗੀਤ ਮੇਰਾ। ਹੁਣ ਸਿੰਘਾਂ ਦਾ ਸਿੱਕਾ ਜਿਹਾ ਚੱਲੂਗਾ, ਹਾਂ, ਇਹ ਵੀ ਉਹਦਾ ਨੱਕ ਲੈਂਦੇ ਆ ਕਾਫੀ, ਇਹ ਤੋਂ ਉਮੀਦਾਂ ਜੀ ਸਾਨੂੰ। ਹਾਂ, ਕਿਉਂਕਿ ਇਹਦੇ ਵਿੱਚ ਜਿਹੜੇ ਬੋਲ ਹੈ ਹੁਣ ਦੂਜਾ ਸਾਡੀ ਫਤਿਹ ਆ ਸਦਾ ਜ਼ਬਾਨ ਉੱਤੇ, ਤਾਂਹੀਓ ਕਰੀਏ ਫਤਿਹ ਮੈਦਾਨ ਉੱਤੇ, ਤਾਂ ਹੀ ਤਾਂ ਇਹ ਜਹਾਨ ਉੱਤੇ, ਫਿਰ ਹੱਕ ਆਣ ਕੇ ਮੱਲੂਗਾ, ਫਿਰ ਸਿੰਘਾਂ ਦਾ ਸਿੱਕਾ ਚੱਲੂਗਾ। ਇਹ ਕੌਮ ਦਾ ਗੀਤ ਲਿਖਿਆ ਜੀ ਇਹ। ਹਾਂਜੀ।
ਜੁੱਤੀ ਝਾੜ ਕੇ ਚੜੀ ਮਟਿਆਰੇ, ਗੱਡੀ ਆ ਸ਼ੌਕੀਨ ਜੱਟ ਦੀ। ਸਾਡੇ ਨਾਲ ਪਰਮਜੀਤ ਸ਼ਾਇਰ ਵੀ ਨੇ, ਉਹਨਾਂ ਦੀ ਪੁੱਛਾਂਗੇ ਸਾਰਾ। ਹੈ ਤਾਂ ਬਾਈ ਜੀ ਅੱਜ ਤਾਂ ਮੌਕੇ 'ਚ ਵੇਖਦੇ, ਤੁਸੀਂ ਵੇਖ ਕੇ ਕਹੋਗੇ ਪੰਮਾ ਸ਼ਾਇਰ ਆ, ਤੇ ਇਹਨਾਂ ਦੇ ਪਿੰਡ ਪਹੁੰਚੇ ਆ ਅੱਜ ਅਸੀਂ, ਤੇ ਇਹਨਾਂ ਦੀ ਪੂਰੀ ਜਾਣਕਾਰੀ ਲੈਣੇ ਵੀ ਜਿਹੜੇ ਗੀਤ ਬਾਈ ਜੀ ਨੇ ਅੱਜ ਸ਼ੂਟਿੰਗ ਕਰਨ ਪਹੁੰਚੇ ਨੇ, ਤੇ ਕਿਹੋ ਜਿਹੇ ਸਾਡੇ ਜਿਹੜੇ ਕਲਾਕਾਰ ਆ ਉਹਨੂੰ ਗਾਉਣਾ ਚਾਹੀਦਾ, ਕਿਹੋ ਜਿਹਾ ਨਹੀਂ ਗਾਉਣਾ ਚਾਹੀਦਾ, ਇਹਦੇ ਬਾਰੇ ਵੀ ਦੱਸੋ ਜੀ।
ਸਭ ਤੋਂ ਪਹਿਲਾਂ ਬਈ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡੀ ਸਾਰੀ ਟੀਮ ਦਾ।
ਜੀ। ਜੀ।
ਅੱਜ ਮਤਲਬ ਸਾਡਾ ਮੂਡ ਇਹੋ ਜਿਹਾ ਹੋਇਆ ਪਿਆ ਵੀ ਬਾਈ ਪ੍ਰਗਟ ਖਾਨ ਜਿਹੜਾ ਇੱਕ ਬਹੁਤ ਵੱਡਾ ਨਾਂ ਹੈ ਦੁਨੀਆ ਤੇ, ਮਾਨਕ ਸਾਹਿਬ ਦੇ ਘਰਾਣੇ 'ਚ ਜਦੋਂ ਉਹਨਾਂ ਦਾ ਨਾਂ ਆ ਜਾਂਦਾ ਨਾ, ਅੱਜ ਤਾਂ ਵੀ ਝੱਲੇ ਜਿਹੇ ਹੋਏ ਪਏ ਆ, ਮਤਲਬ ਵੀ ਸਾਨੂੰ ਗੱਲ ਨਹੀਂ ਆਉਂਦੀ ਹੁਣ ਵੀ ਕੀ ਕਰੀਏ ਅਸੀਂ।
ਜੀ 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 ਜੀ
ਕਿਉਂਕਿ ਮੈਂ ਤਾਂ ਅਕਸਰ ਹੀ ਉਹਨਾਂ ਦਾ ਹੀ ਗੀਤ ਸੀਗਾ, ਮੇਰਾ ਮਾਨਕ ਪਿਆਰਾ ਜਿੰਦ ਜਾਨ ਤੋਂ, ਮੇਰੇ ਯਾਰ ਨੂੰ ਮੰਦਾ ਨਾ ਬੋਲੀ।
ਜੀ ਜੀ।
ਤੇ ਉਹ ਮਤਲਬ ਅਸੀਂ ਭਾਵੁਕ ਜਿਹੇ ਹੋਏ ਖੜ੍ਹੇ ਹਾਂ ਹੁਣ।
ਇੱਕ ਬੋਲ ਹੋਰ ਜੀ।
ਜੀ।
ਤੇ ਇਹ ਸਾਡੇ ਪਿੰਡ ਆਏ ਆ ਬਾਈ ਵਰਗੇ, ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਡੇ ਏਰੀਏ ਨੂੰ ਚੁਣਿਆ, ਇੱਥੇ ਹੀ ਸ਼ੂਟਿੰਗ ਕੀਤੀ ਨਾ।
ਜੀ।
ਮੇਰੇ ਸਤਿਕਾਰਯੋਗ ਬਾਈ ਮਲਕੀਤ ਕਿੱਟੀ ਜੀ, ਇਹ ਹਰ ਇੱਕ ਵੰਨਗੀ ਤੇ ਗੀਤ ਲਿਖਦੇ ਆ।
ਜੀ ਜੀ।
ਇਹ ਥੋੜ੍ਹੇ ਜਿਹੇ ਭਾਵੁਕ ਹੋ ਗਏ ਅੱਜ, ਮੈਨੂੰ ਪਤਾ ਲੱਗਿਆ ਥੋੜ੍ਹਾ ਜਿਹਾ ਇਹਨਾਂ ਦੇ ਚਿਹਰੇ ਤੋਂ, ਬੋਲਿਆ ਨਹੀਂ ਗਿਆ ਇਹਨਾਂ ਤੋਂ।
ਜੀ।
ਤੇ ਜਿਵੇਂ ਹੁਣ ਇਹ ਤੋਂ ਪਹਿਲਾਂ ਮੈਂ ਗੀਤ ਗਾਇਆ ਇਹਨਾਂ ਦਾ, ਉਹ ਰੋਮਾਂਟਿਕ ਗੀਤ ਆ, ਮਤਲਬ ਵਿਆਹ ਦੇ ਮਾਹੌਲ ਦਾ।
ਜੀ ਜੀ।
ਹਾਂ, ਤੇ ਜਿਹੜਾ ਹੁਣ ਇਹ ਵੰਨਗੀ ਹੈ ਸਿੰਘਾਂ ਦਾ ਸਿੱਕਾ ਚੱਲੂਗਾ, ਕਿਉਂਕਿ ਅੱਗੇ ਖਾਲਸਾ ਜੀ ਦਾ ਜਨਮ ਦਿਹਾੜਾ ਆ ਰਿਹਾ ਵਿਸਾਖੀ, ਉਹਦੇ ਤੇ ਪੇਸ਼ ਕਰਨਾ, ਰਿਲੀਜ਼ ਕਰਨਾ ਇਹਨਾਂ ਨੇ ਬਾਈ ਹੋਰਾਂ ਦੀ ਆਵਾਜ਼ 'ਚ ਜਿਹੜਾ ਪ੍ਰਗਟ ਖਾਨ ਦੇ ਸਿੰਘਾਂ ਦਾ ਸਿੱਕਾ ਚੱਲੂਗਾ, ਉਹਦੀ ਵੰਨਗੀ ਅੱਡ ਹੈ।
ਜੀ। ਜੀ
ਮਤਲਬ ਮੈਨੂੰ ਇਸ ਗੱਲ ਦਾ ਖੁਸ਼ੀ ਹੈ, ਮਾਣ ਵੀ ਹੈ ਵੀ ਇਹ ਇੱਕ ਬੰਦਾ ਸਾਡਾ ਇਹੋ ਜਿਹਾ ਆੜੀ ਹੈ ਕਿੱਟੀ ਸਾਹਿਬ, ਵੀ ਇਹ ਸਾਰੀ ਵੰਨਗੀਆਂ ਦੇ ਗੀਤ ਲਿਖ ਲੈਂਦਾ। ਨਾਲ ਸਾਡੇ ਸਿੰਘ ਵੀ ਬਸ਼ਨੰਦੀ ਵਾਲੇ ਜੋ ਇਸ ਗੀਤ ਨੂੰ ਸ਼ੂਟ ਕਰਦੇ ਆ, ਤੇ ਸਾਨੂੰ ਇਸ ਗੱਲ ਦੀ ਖੁਸ਼ੀ ਜੀ ਹੋਈ ਖੜੀ ਆ।
ਜੀ।
ਮਤਲਬ ਵੀ ਹੁਣ ਤੁਸੀਂ ਦੱਸੋ ਕੀ ਪੁੱਛਣਾ, ਮੈਂ ਦੱਸ ਦਿੰਦਾ ਜੀ।
ਪਰਮਜੀਤ ਇੱਕ ਦੱਸੋ ਵੀ ਕਹਿੰਦੇ ਜਦੋਂ ਮਾਣਕ ਹੀਰ ਗਾਉਂਦਾ ਸੀ ਤੇ ਕਹਿੰਦੇ ਜਦੋਂ ਹੀਰ ਗਾਉਂਦਾ ਸੀ ਵੀ ਐਂ ਲੱਗਦਾ ਸੀ ਵੀ ਹੀਰ ਹੁਣ ਜਮ ਸਮਾਂ ਸਾਹਮਣੇ ਆ ਗਈ ਜਮਾਂ ਹੀਰ। ਤੇ ਹੀਰ ਦਾ ਜਿਵੇਂ ਪੂਰਾ ਨਾਟਕ ਜਾਂ ਫਿਲਮ ਪਿਕਚਰ ਦਿਸ ਜਾਂਦੀ ਵੀ ਆਹ ਹੀਰ ਸੀ, ਆਹ ਕੁਛ ਕਰਦੀ ਸੀ ਹੀਰ। ਤੇ ਇਹਦੇ ਬਾਰੇ ਤੁਸੀਂ ਕਿਉਂ?
ਇਹਦੇ ਬਾਰੇ ਤਾਂ ਬਾਈ ਮੈਂ ਇਹ ਕਹਿਣਾ ਯਾਰ ਵੀ ਚਲੋ ਵੀ ਜਿਹਨੇ ਜਿਹੜਾ ਕੁਛ ਉਹਨਾਂ ਦਾ ਸੁਣਿਆ ਉਹਨਾਂ ਨੂੰ ਉਹਦੇ ਬਾਰੇ ਪਤਾ ਨਾ। ਮੈਂ ਇਹ ਗੱਲ ਕਹਿਣਾ ਵੀ ਉਹ ਜਿਹੜੀ ਵੀ ਚੀਜ਼ ਪੇਸ਼ ਕਰਦੇ ਸੀ ਉਹ ਤਸਵੀਰ ਹੀ ਵਿਖਾ ਦਿੰਦੇ ਸੀ। ਮਤਲਬ ਜਿਵੇਂ ਹੁਣ ਉਹਨਾਂ ਨੇ ਗਾਇਆ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ, ਉਹਨਾਂ ਨੇ ਉਹਦੇ ਵਿੱਚ ਜਿਹੜਾ ਕੁਛ ਗਾਇਆ ਹਨਾ, ਗਾ ਕੇ ਲਿਖਿਆ ਤਾਂ ਵਧੀਆ ਹੈਗਾ ਹੀ ਸੀਗਾ, ਉਹਨਾਂ ਨੇ ਵਾਕਿਆ ਹੀ ਉਹ ਤਸਵੀਰ ਪੇਸ਼ ਕਰਤੀ ਤੇ ਜਦੋਂ ਬੰਦਾ ਸੁਣਦਾ ਉਹਨੂੰ ਹੀਰ ਤੁਰੀ ਆਉਂਦੀ ਐ ਦੀਂਹਦੀ ਮੂਹਰੋਂ ਹਾਂ।
ਉਹ ਐਂ ਲੱਗਦਾ ਹੀਰ ਸਾਹਮਣੇ ਜੀ। ਇੱਕ ਉਹਦਾ ਮੈਂ ਚਾਦਰ ਕੱਢਦੀ ਨਹੀਂ ਗਿਣ ਤੋਪੇ ਪਾਵਾਂ ਜਾਮਣ ਦੀ ਛਾਂ ਹੇਠਾਂ, ਹਨਾ, ਇਹਦੇ ਬਾਰੇ ਦੋ ਕੁ ਲਾਈਨਾਂ ਸੁਣਾ ਦੋਗੇ ਸਾਨੂੰ ਤੁਸੀਂ?
ਨਹੀਂ, ਐਉਂ ਆ ਵੀ ਉਹਨਾਂ ਦੀਆਂ ਜਿਹੜੀਆਂ ਗੱਲਾਂ ਵੱਡੀਆਂ ਸੀਗੀਆਂ ਵੈਸੇ, ਮਤਲਬ ਉਹਨਾਂ ਨੇ ਇਕੱਲੇ ਇਸ ਤੋਂ ਬਿਨਾਂ ਇੱਕ ਵੀਰ ਦਈਂ ਵੇ ਰੱਬਾ, ਹੋਇਆ ਕੀ ਜੇ ਧੀ ਜੰਮ ਪਈ, ਤੇ ਦਾਜ ਦੀਆਂ ਲੋਭੀਆਂ ਨੇ, ਮਤਲਬ ਉਹਨਾਂ ਨੇ ਤਾਂ ਸਮਾਜਿਕ ਬਹੁਤ ਜ਼ਿਆਦਾ ਗੀਤ ਗਾਏ ਆ, ਮਾਂ ਹੁੰਦੀ ਏ ਮਾਂ, ਮਤਲਬ ਉਹ ਇਹੋ ਜਿਹੇ ਇੱਕ ਕਲਾਕਾਰ ਸੀਗੇ ਵੀ ਉਹਨਾਂ ਨੇ ਹਰ ਇੱਕ ਵੰਨਗੀ ਤੇ ਬਾ ਕਮਾਲ ਹੀ ਕੀਤਾ ਕੰਮ ਜੋ ਵੀ ਕੀਤਾ ਉਹਨਾਂ ਨੇ। ਤੇ ਮੈਂ ਤਾਂ ਹੀ ਕਹਿਣਾ ਹੁੰਦਾ ਵੀ ਮਾਣਕ ਇੱਕ ਹੀ ਸੀ ਤੇ ਬਾਹਲੇ ਬੰਦੇ ਬਾਈ ਉਹਦਾ ਨਾਂ ਲੈ ਲੈ ਕੇ ਨਾ ਯਾਰ ਇਸ ਗੱਲ ਦਾ ਫਿਰ ਸਾਨੂੰ ਤਕਲੀਫ ਆਉਂਦੀ ਹੈ। ਐਵੇਂ ਹੀ ਆਖਣਗੇ ਮਾਣਕ ਦੇ ਨਾਲ ਦੀ ਆਵਾਜ਼ ਮੈਂ ਕਹਿਣਾ ਵੀ ਹੋ ਹੀ ਨਹੀਂ ਸਕਦੀ।
ਜੀ ਹਾਂ,
ਮੈਂ ਹੁਣ ਵੀ ਕਹਿਣਾ
ਕਹਿੰਦੇ ਬੋਰਡ ਦੀ ਥਾਂ ਬੋਰਡ ਕਹਿੰਦੇ ਲੱਗਦਾ ਨਹੀਂ ਹੁੰਦਾ।
ਕੀ ਸੀ ਬਾਈ ਯਾਰ, ਮਾਣਕ ਨਹੀਂ ਹੋ ਸਕਦਾ।
ਚਲੋ ਉਹ ਤਾਂ ਆਪਾਂ ਖਾਨ ਸਾਹਿਬ ਤੋਂ ਸੁਣਾਂਗੇ। ਜੁੱਤੀ ਝਾੜ ਕੇ ਚੜ੍ਹੀ ਮੁਟਿਆਰੇ ਤੇ ਗੱਡੀ ਆ ਸ਼ੌਕੀਨ ਜੱਟ ਦੀ। ਸਾਡੇ ਜਿਹੜੇ ਹੁਣ ਵੇਖਣ ਵਾਲੇ ਸਰੋਤੇ ਵੀ ਕਹਿੰਦੇ ਹੋਣਗੇ ਵੀ ਇਹ ਉਹੀ ਪਰਮਜੀਤ ਦਾ ਹੁਣ ਸਾਫ਼ ਹੈ ਜੀ, ਸਾਨੂੰ ਲੱਗਦਾ ਨਹੀਂ, ਤੇ ਜਦੋਂ ਗਾਣਾ ਸ਼ੂਟ ਕਰਦਾ ਹੋਊ ਤੇ ਇਹ ਅੱਜ ਸੁਣਾ ਦਿਓ ਮਾੜਾ ਪਤਾ ਲੱਗ ਜੇ।
ਉਹ ਕੋਈ ਗੱਲ ਨਹੀਂ, ਪਰ ਉਹ ਸਾਰੇ ਜਾਣਦੇ ਵੀ ਐਂ ਫਿਰਦਾ ਹੁੰਦਾ ਜੀ ਇਹ।
ਨਹੀਂ, ਜੱਟਾਂ ਦੇ ਮੁੰਡੇ ਤਾਂ ਫਿਰ ਐਂ ਫਿਰਦੇ ਹੁੰਦੇ ਆ ਹਨਾ, ਆਪਾਂ ਨੂੰ ਪਤਾ ਹੀ ਹੈ ਨਾ।
ਚੱਲ ਤੁਹਾਡੀ ਗੱਲ ਮੰਨ ਜਾਂਦੇ, ਹੁਣ ਦੋ ਟੱਪੇ ਸੁਣਾਵਾਂ ਜੀ?
ਸੁਣਾ ਦਿਓ।
ਬਾਈ ਸੁਣਾ ਦਿਆਂ?
ਸੁਣਾ ਦਿਓ, ਸੁਣਾ ਦਿਓ।
ਇਹਨਾਂ ਦੇ ਖੜਿਆਂ ਤੋਂ ਡਰ ਜਾ ਲੱਗਦਾ ਜੀ, ਹੋਰ ਤਾਂ ਕੋਈ ਨਹੀਂ।
ਨਹੀਂ ਨਹੀਂ ਨਹੀਂ
ਉਹ ਸ਼ੌਂਕ ਨਾਲ ਗੱਡੀ ਅਸੀਂ ਸੋਹਣੀਏ ਸ਼ਿੰਗਾਰੀ, ਹੁੰਦੀ ਐ ਸ਼ਿੰਗਾਰੀ ਜਿਵੇਂ ਨਵੀਂ ਵਿਆਹੀ ਨਾਰੀ। ਵਿੱਚ ਮਹਿਫਿਲਾਂ ਦੇ ਨੀ, ਵਿੱਚ ਮਹਿਫਿਲਾਂ ਦੇ, ਵਿੱਚ ਮਹਿਫਿਲਾਂ ਦੇ ਅਜ਼ਬ ਨਜ਼ਾਰੇ, ਗੱਡੀ ਐ ਸ਼ੌਕੀਨ ਜੱਟ ਦੀ, ਜੁੱਤੀ ਝਾੜ ਕੇ, ਜੁੱਤੀ ਝਾੜ ਕੇ ਚੜ੍ਹੀ ਮੁਟਿਆਰੇ, ਗੱਡੀ ਐ ਸ਼ੌਕੀਨ ਜੱਟ ਦੀ, ਜੁੱਤੀ ਝਾੜ ਕੇ।
ਜਦੋਂ ਪਰਮਜੀਤ ਸ਼ਾਇਰ ਦਾ ਗੀਤ ਆਉਂਦਾ ਜੁੱਤੀ ਝਾੜ ਕੇ ਚੜ੍ਹੀ ਮੁਟਿਆਰੇ ਤੇ ਗੱਡੀ ਆ ਸ਼ੌਕੀਨ ਜੱਟ ਦੀ, ਉਸ ਤੋਂ ਬਾਅਦ ਸਟਿੱਕਰ ਚੱਲ ਪਏ ਗੱਡੀਆਂ ਦੇ ਉੱਤੇ, ਟਰਾਲੀਆਂ ਦੇ ਉੱਤੇ, ਹਰੇਕ ਚੀਜ਼ ਦੇ ਉੱਤੇ ਲਿਖ ਕੇ ਲਾ ਹਰ ਪਾਸੇ ਜੁੱਤੀ ਝਾੜ ਕੇ ਚੜ੍ਹੀ ਗੱਡੀ ਆ ਸ਼ੌਕੀਨ ਜੱਟ ਦੀ। ਤੇ ਗਾਣਾ ਇੰਨਾ ਮਕਬੂਲ ਹੋਇਆ, ਇੰਨੇ ਲੋਕਾਂ ਨੇ ਪਸੰਦ ਕੀਤਾ। ਪਰਮਜੀਤ ਜੀ, ਹੁਣ ਤੱਕ ਕਿੰਨੇ ਕੁ ਗੀਤ ਤੁਸੀਂ, ਕਿੰਨੀਆਂ ਕੈਸਟਾਂ ਆ ਗਈਆਂ ਤੁਹਾਡੀਆਂ?
ਆ ਗਏ ਹੋਣੇ 7-8।
7-8। ਜਿੰਨੀਆਂ ਵੀ ਇਹਨਾਂ ਦੀਆਂ ਕੈਸਟਾਂ ਆਈਆਂ ਸਾਰੀਆਂ ਸੁਪਰ ਹਿੱਟ ਕੈਸਟਾਂ ਹੋਈਆਂ। ਤੇ ਸਾਡੇ ਵੀਰ ਹੋਰ ਨੇ, ਉਹਨਾਂ ਤੋਂ ਵੀ ਪੂਰੀ ਜਾਣਕਾਰੀ ਲੈਂਦੇ ਆ। ਇੱਕ ਸਾਨੂੰ ਕੋਈ ਮਾਣਕ ਦੀ ਗੀਤ ਸੁਣਾ ਦਿਓ ਸਾਨੂੰ ਜਿਹੜਾ ਮਕਬੂਲ ਜਿਹਾ, ਜਿਵੇਂ ਆਹ ਸੁਣਾ ਦਿਓ ਤੁਸੀਂ, ਮੈਂ ਚਾਦਰ ਕੱਢਦੀ ਨਹੀਂ ਗਿਣ ਤੋਪੇ ਪਾਵਾਂ।
ਉਹ ਮੈਂ ਪਹਿਲਾਂ ਗੱਲ ਮੇਰੇ ਹੁਣ ਮੈਂ ਨਾ ਟਿੱਲਾ ਸੁਣਾਉਣਾ ਤੁਹਾਨੂੰ।
ਸੁਣਾਓ।
ਟਿੱਲਾ ਸੁਣਾਓ।
ਦੋ ਹੀ ਸੁਣਾ ਦਿਓ, ਪਰ ਟਿੱਲਾ ਦਿਸਣ ਲਾ ਦਿਓ ਵੀ ਟਿੱਲਾ ਦੀਂਹਦਾ ਹੀਰ ਦਾ।
ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਆਓ ਨਾ ਵੇਖ ਗੋਰਖਾ ਉੜਦੀ ਐ ਫੁਲਕਾਰੀ। ਹੈ ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ, ਮੈਂ ਸਦਕੇ ਚੰਦੜ ਗੇਲੀ ਨੂੰ ਜੋ ਨਾਗਾਂ ਕੁੰਡਲੀ ਮਾਰੀ।
ਜਿਹੜੀ ਗਾਇਕੀ ਹੈ ਇਹਨਾਂ ਦੇ ਤਾਂ ਕੁਦਰਤ ਵੱਲੋਂ ਹੀ ਬਖਸ਼ਿਆ ਪ੍ਰਮਾਤਮਾ ਦੇ, ਇਹਨਾਂ ਨੂੰ ਤਾਂ ਗਾਇਕੀ ਇਹਨਾਂ ਦੇ ਖੂਨ ਦੇ ਵਿੱਚ ਨੇ। ਇੱਧਰ ਵੀਰ ਜੀ ਸਾਡੇ ਖੜੇ ਨੇ, ਇਹਨਾਂ ਦੀ ਪੂਰੀ ਜਾਣਕਾਰੀ ਲੈਂਦੇ ਆ। ਇਹਨਾਂ ਦਾ ਮਾਣਕ ਨਾਲ ਬੜਾ ਪਿਆਰ ਸੀ, ਹਰਭਜਨ ਮਾਨ ਨਾਲ ਬੜਾ ਪਿਆਰ ਸੀ। ਇਹਨਾਂ ਨੇ ਇੱਕ ਦੋ ਫਿਲਮਾਂ ਦੇ ਵਿੱਚ ਵੀ ਰੋਲ ਕੀਤਾ ਹਨਾ ਜੀ ਤੁਸੀਂ ਹਰਭਜਨ ਮਾਨ ਨਾਲ? ਕਿਹੜੀਆਂ ਕਿਹੜੀਆਂ ਫਿਲਮਾਂ 'ਚ ਰੋਲ ਕੀਤਾ ਜੀ ਤੁਸੀਂ?
ਇੱਕ 'ਚ ਹੀ ਕੀਤਾ ਜੀ, ਮਿੱਟੀ ਵਾਜਾਂ ਮਾਰਦੀ।
ਮਿੱਟੀ ਵਾਜਾਂ ਮਾਰਦੀ 'ਚ। ਤੇ ਮਾਣਕ ਸਾਹਿਬ ਨੇ ਤਾਂ ਤੁਹਾਡੀਆਂ ਮੈਂ ਵੇਖੀਆਂ ਫੋਟੋ ਵੀ ਤੁਸੀਂ ਸਾਨੂੰ ਦਿਖਾਈਆਂ, ਤੇ ਸਟੇਜਾਂ ਦੇ ਉੱਪਰ ਵੀ ਆਮ ਵੀ ਤੁਸੀਂ ਪਰਿਵਾਰਕ ਹੀ ਤੁਹਾਡੇ ਘਰੇ ਆਉਂਦੇ ਰਹੇ ਹਨਾ?
ਹਾਂਜੀ ਹਾਂਜੀ, 1990 ਤੋਂ ਮਾਣਕ ਸਾਹਿਬ ਨਾਲ ਮਤਲਬ ਜੁੜੇ ਹੋਏ ਆ ਜੀ। ਪਰਿਵਾਰਕ ਲਿੰਕ ਹੀ ਬਣ ਗਈ। ਮਾਣਕ ਸਾਹਿਬ ਮੇਰੇ ਕੋਲ ਘਰੇ ਵੀ ਆਉਂਦੇ ਰਹੇ ਜੀ। ਉਹਨਾਂ ਦੇ ਮਤਲਬ ਬਦੌਲਤ ਉਸ ਪਰਿਵਾਰ ਦੇ ਪ੍ਰਗਟ ਖਾਨ ਜੀ ਅੱਜ ਜੈਤੋ ਦੇ ਵਿੱਚ ਆਏ ਆ ਗਾਣਾ ਸ਼ੂਟ ਕਰਨ ਜੀ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਆ ਜੀ।
ਠੀਕ ਹੈ।
ਹਾਂਜੀ।
ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਖੜੇ ਨੇ, ਉਹਨਾਂ ਤੋਂ ਵੀ ਪੁੱਛਾਂਗੇ ਵੀ ਤੁਹਾਡੇ ਪਿੰਡ ਦੇ ਵਿੱਚ ਗਾਣਾ ਸ਼ੂਟ ਕਰਨ ਆਏ ਨੇ ਤੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਸਰਪੰਚ ਸਾਹਿਬ?
ਬਾਈ ਜੀ ਬਹੁਤ ਵਧੀਆ ਹੁੰਦਾ, ਬੜੀ ਖੁਸ਼ੀ ਹੈ ਸਾਨੂੰ ਇੱਥੇ ਆਉਣ ਤੇ।
ਜੀ।
ਸਾਨੂੰ ਤਾਂ ਮਾਣਕ ਹੀ ਦਿਸ ਰਿਹਾ ਇਹਨਾਂ ਚੋਂ।
ਜੀ।
ਇੰਨੀ ਸਾਨੂੰ ਖੁਸ਼ੀ ਹੋਈ ਇੱਥੇ ਆਉਣ ਤੇ ਅੱਜ।
ਜੀ ਜੀ। ਇਹ ਕਹਿੰਦੇ ਵੀ ਜਿਹੜਾ ਇਹਨਾਂ ਦਾ ਪਰਿਵਾਰ ਆ, ਵੇਖੋ ਪਰਿਵਾਰ ਚੋਂ ਝਲਕ ਮਾਰਦੀ ਹੁੰਦੀ ਹੈ, ਜਿਹੜਾ ਖੂਨ ਹੁੰਦਾ ਹੈ, ਤੇ ਉਹਦਾ ਦਿਸਣਾ ਹੀ ਦਿਸਣਾ। ਇੱਧਰ ਉਹਨਾਂ ਦੇ ਦੋ ਭਾਈ ਸਾਹਿਬ ਵੀ ਖੜੇ ਨੇ, ਪਰ ਮਾਣਕ ਸਾਹਿਬ ਦੇ ਭਤੀਜੇ ਨੇ, ਇਹਨਾਂ ਦੇ ਪ੍ਰਗਟ ਸਾਹਿਬ ਦੇ ਭਾਈ ਨੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰਾ ਨਾਮ ਹੈਗਾ ਜਗਦੇਵ ਖਾਨ ਪ੍ਰਗਟ ਖਾਨ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਸੱਚ ਦੀ ਆਵਾਜ਼ ਦਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ
ਜੀ। ਅੱਜ ਤੁਸੀਂ ਇੱਥੇ ਕਿਹੜਾ ਗਾਣਾ ਕਰਨ ਆਏ ਸੀ ਇੱਥੇ ਸ਼ੂਟ?
ਸਿੰਘਾਂ ਦਾ ਸਿੱਕਾ ਚੱਲੂਗਾ, ਜਿਸ ਨੂੰ ਲਿਖਿਆ ਮਲਕੀਤ ਕਿੱਟੀ ਬਾਈ ਨੇ ਜਿਨ੍ਹਾਂ ਦਾ ਮਿਊਜ਼ਿਕ ਦਿੱਤਾ ਜੱਸੀ ਸਾਇਆ ਵਾਲੇ ਜੀ ਨੇ, ਤੇ ਵੀਡੀਓ ਡਾਇਰੈਕਟਰ ਮੇਰੇ ਸਾਹਮਣੇ ਖੜੇ।
ਜੀ। ਗਾਣੇ ਆ, ਕਿੰਨੀਆਂ ਟੇਪਾਂ ਆਈਆਂ ਤੁਹਾਡੀਆਂ ਜੀ?
ਮੇਰੇ 90-100 ਦੇ ਕਰੀਬ ਗੀਤ ਆ ਗਏ ਹੋਣਗੇ।
ਬਹੁਤ ਆ ਗਈਆਂ ਹਨਾ?
ਹਾਂਜੀ ਹਾਂਜੀ।
ਕੋਈ ਮਾੜਾ ਜਿਹਾ ਸਾਨੂੰ ਟੱਪਾ ਸੁਣਾ ਸਕਦੇ ਹੋ ਕੋਈ? ਹਾਂ, ਸੁਣਾਓ।
ਜਿਹੜਾ ਮਰਜ਼ੀ ਸੁਣਾਵਾਂ?
ਕੋਈ ਮਰਜ਼ੀ ਸੁਣਾਓ, ਕੋਈ ਗੱਲ ਨਹੀਂ, ਜਿਹੜਾ ਤੁਹਾਨੂੰ ਥੋੜਾ ਸੌਖਾ ਜਿਹਾ ਹੋਵੇ।
ਸਗਨਾਂ ਦਾ ਦਿਨ ਚਾਵਾਂ ਨਾਲ ਹੰਢਾਈਦਾ, ਇੱਕ ਗੇੜਾ ਤਾਂ ਗਿੱਧੇ ਭੰਗੜੇ 'ਚ ਚਾਹੀਦਾ, ਇੱਕ ਗੇੜਾ ਤਾਂ ਭੰਗੜੇ ਗਿੱਧੇ ਵਿੱਚ ਚਾਹੀਦਾ। ਇਹ ਨਵਾਂ ਆ ਰਿਹਾ ਜੀ।
ਅੱਛਾ, ਨਵਾਂ। ਇਹ ਕਿਹੜੀ ਕੰਪਨੀ ਤੋਂ?
ਜੀ ਆ ਪ੍ਰੋਡਕਸ਼ਨ।
ਜੀ ਪ੍ਰੋਡਕਸ਼ਨ। ਇਧਰ ਵੀਰ ਜੀ ਨੇ ਖੜੇ, ਇਹਨਾਂ ਦੀ ਪੂਰੀ ਜਾਣਕਾਰੀ, ਇਹ ਵੀ ਉਹਨਾਂ ਦੇ ਬ੍ਰਦਰ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰਗਟ ਖਾਨ ਸਾਡੇ ਵੱਡੇ ਭਾਈ ਸਾਹਿਬ ਆ ਜੀ। ਉਹਨਾਂ ਦੀਆਂ ਕਈ ਕੈਸਟਾਂ ਪਹਿਲਾਂ ਵੀ ਹਿੱਟ ਹੋ ਚੁੱਕੀਆਂ ਜੀ, ਤੇ ਬਹੁਤ ਸਾਰੇ ਗਾਣੇ ਜਾਣੀ ਚੁਣਵੇਂ ਚੁਣਵੇਂ ਤੁਹਾਨੂੰ ਦੱਸ ਦਿੰਦੇ। ਐਡਰੈਸ ਤੇਰਾ ਗੁੰਮ ਹੋ ਗਿਆ, ਉਹਨਾਂ ਨੇ। ਤੇ ਹੁਣ ਉਹਨਾਂ ਦਾ ਨਵਾਂ ਗੀਤ ਆ ਰਿਹਾ ਸਿੰਘਾਂ ਦਾ ਸਿੱਕਾ, ਜੋ ਬਾਈ ਕਿੱਟੀ ਨੇ ਲਿਖਿਆ ਤੇ ਸਾਡੇ ਵੀਡੀਓ ਡਾਇਰੈਕਟਰ ਜੀ ਤਾਂ ਸਾਹਮਣੇ ਹੀ ਖੜੇ ਆ ਤੇ ਮਿਊਜ਼ਿਕ ਡਾਇਰੈਕਟਰ ਜੀ ਸਾਡੇ ਜੱਸੀ ਸਾਇਆਂ ਵਾਲਿਆਂ ਜੀ ਨੇ, ਉਹਨਾਂ ਨੇ ਸੰਯੋਗ ਨਾਲ ਗੀਤ ਜਾਣੀ ਬਿੱਲੇ ਲਾਇਆ ਤੇ ਹੁਣ ਗੀਤ ਆ ਰਿਹਾ ਤੇ ਚੰਦ ਦਿਨਾਂ ਦੇ ਵਿੱਚ ਹੀ ਸਿੰਘਾਂ ਦਾ ਸਿੱਕਾ ਚੱਲੂਗਾ। ਤੇ ਹੋਰ ਇਹ ਤੋਂ ਬਾਅਦ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਜੀ।
ਪਰਮਜੀਤ ਕਿੱਧਰ ਗਏ? ਬਾਈ ਪਰਮਜੀਤ, ਇੱਕ ਸਾਨੂੰ ਬਾਈ ਕਿੱਟੀ ਦਾ ਗਾਣਾ ਝਾਂਜਰ, ਝਾਂਜਰ ਤਾਂ ਛਣਕਾ ਹਨਾ, ਮੇਲਣ ਮੇਲਣ, ਫਿਰ ਅੱਜ ਝਾਂਜਰ ਛਣਕਾ ਦਿਓ ਮਾੜੀ ਜੀ, ਪਤਾ ਲੱਗ ਜੇ ਸਾਨੂੰ ਵੀ ਕਿੱਟੀ ਝਾਂਜਰ ਕਿਹੋ ਜੀ ਛਣਕਾ।
ਪ੍ਰਗਟ ਬਾਈ।
ਥੋੜੀ ਜਿਹੀ ਛਣਕਾ ਦਿੰਦੇ ਜੀ।
ਛਣਕਾ ਦਿਓ ਮਾੜੀ ਜੀ, ਪਤਾ ਲੱਗ ਜੇ। ਝਾਂਜਰ ਤਾਂ ਛਣਕਾਉਣਗੇ, ਵਿਚਾਰਾ ਹੈ ਸਿੰਪਲ ਜਿਹਾ ਬਣ ਕੇ ਆਇਆ। ਕਹਿੰਦੇ ਜਦੋਂ ਗਾਉਣ ਦਾ ਮੂਡ ਹੁੰਦਾ ਕੁਝ ਹੋਰ ਹੁੰਦਾ ਹੈ, ਤੇ ਅੱਜ ਤਾਂ ਅਸੀਂ ਇਹਨੂੰ ਫੜ ਕੇ ਖਿਲਾਰ ਲਿਆ। ਇਹ ਖੜਦਾ ਨਹੀਂ ਸੀ, ਕਹਿੰਦਾ ਮੈਂ ਨਹੀਂ ਖੜਦਾ, ਮੈਂ ਨਹੀਂ ਖੜਦਾ ਬਾਈ, ਤੇ ਫੜ ਕੇ ਜੇ ਖਿਲਾਰ ਲਿਆ ਥੋੜਾ। ਜਦੋਂ ਗਾਇਕੀ ਦਾ ਮੂਡ ਜਾਣਾ ਹੋਵੇ ਨਾ, ਬੰਦਾ ਹੋਰੂ ਜੇ ਲੱਗਦਾ। ਜਦੋਂ ਫਿਰ ਸਟੇਜ ਤੇ ਬਣ ਧਣ ਕੇ ਜਾਂਦਾ, ਮੇਕਅਪ ਕੀਤਾ ਹੋਵੇ, ਤੇ ਫਿਰ ਉਹ ਨਸ਼ਾ ਉਹੀ ਹੁੰਦਾ। ਹੁਣ ਤਾਂ ਅਸੀਂ ਇਹਨੂੰ ਧੱਕੇ ਜਿਹੇ ਨਾਲ ਖਿਲਾਰ ਲਿਆ। ਤੇ ਚੱਲ ਬਈ ਇਹ ਝਾਂਜਰ ਛਣਕਾ ਦਿਓ ਫਿਰ ਕਿੱਟੀ ਸਾਹਿਬ।
ਬਾਬਾ ਮੇਰੇ ਸਾਫਾ ਨੀਲਾ ਬੰਨਿਆ, ਊਂ ਨਾ ਖੁੱਲੇ।
ਨਹੀਂ ਨਹੀਂ, ਐ ਨਹੀਂ ਖੋਲਦੇ, ਐ ਨਹੀਂ। ਵੇਖੋ ਵੇਖੋ, ਆਪਾਂ ਜੱਟਾਂ ਦੇ ਮੁੰਡੇ ਆਂ, ਸਾਫੇ ਲੀਲਾ ਲਾਲ ਚਿੱਟਾ ਕੱਟ, ਇਹਦਾ ਕੋਈ ਗੱਲ ਨਹੀਂ।
ਹਾਂਜੀ ਕਿੱਟੀ ਸਾਹਿਬ, ਇਹ ਵੀ ਤੂੰ ਇਹ ਕਲੈਪ ਕਲੂਪ ਕਰਿਓ ਵੀ ਮਾੜਾ ਜਿਹਾ।
ਪੂਰੀ।
ਹੋਰ ਹੀ
ਚੱਕ ਦਾਂਗੇ ਫੱਟੇ ਚੱਕ
ਨਹੀਂ ਫਿਰ ਝਾਂਜਰ ਵਾਲਾ ਗੀਤ ਹੈ ਯਾਰ।
ਹਾਂ, ਚਲੋ ਚਲੋ ਜੀ।
ਹੁਣ ਨਿੱਕਾ ਜਿਹਾ ਪੈਗ ਲਾ ਲੈਣ ਦੇ, ਮੂਡ ਜਿਹਾ ਜਰਾ ਬਣਾ ਲੈਣ ਦੇ। ਨੀ ਨਿੱਕਾ ਜਿਹਾ ਪੈਗ ਲਾ ਲੈਣ ਦੇ, ਮੂਡ ਜਿਹਾ ਜਰਾ ਬਣਾ ਲੈਣ ਦੇ। ਫਿਰ ਪੈਂਦਾ ਵੇਖੀਂ ਗਾ ਨੀ ਬੋਲੀ ਮੈਂ ਪਾਵਾਂ, ਤੂੰ ਝਾਂਜਰ ਤਾਂ ਛਣਕਾ ਨੀ ਬੋਲੀ ਮੈਂ ਪਾਵਾਂ, ਤੂੰ ਝਾਂਜਰ ਨੂੰ ਛਣਕਾ ਨੀ ਬੋਲੀ ਮੈਂ ਪਾਵਾਂ। ਵਿੱਚ ਰੇਸ਼ਮ ਦੀਆਂ ਡੋਰਾਂ ਦੁਪੱਟਾ ਲਾਲ ਕੁੜੇ, ਵਿੱਚ ਰੇਸ਼ਮ ਦੀਆਂ ਡੋਰਾਂ ਦੁਪੱਟਾ ਲਾਲ ਕੁੜੇ, ਕਿਸ ਗੱਭਰੂ ਤੇ ਹੀਰੀਏ, ਕਿਸ ਗੱਭਰੂ ਤੇ ਸੁੱਟਣਾ ਹੁਸਨ ਦਾ ਜਾਲ ਕੁੜੇ, ਕਿਸ ਗੱਭਰੂ ਤੇ ਸੁੱਟਣਾ ਹੁਸਨ ਦਾ ਜਾਲ ਕੁੜੇ। ਜੈਤੋ ਵਾਲਾ ਕਹਿੰਦਾ ਕਿੱਟੀ, ਆਓ ਕਿਹੜੀ ਚਾਨਣ ਤੋਂ ਚਿੱਟੀ। ਜੈਤੋ ਵਾਲਾ ਕਹਿੰਦਾ ਕਿੱਟੀ, ਆਓ ਕਿਹੜੀ ਚਾਨਣ ਤੋਂ ਚਿੱਟੀ। ਜੇ ਮੇਰੇ ਨਾਲ ਦੇ ਦੇ ਗੇੜਾ, ਨੋਟਾਂ ਦੀਆਂ ਜਾਊਂ ਥਈਆਂ ਸਿੱਟੀ। ਜੇ ਮੇਰੇ ਨਾਲ ਦੇ ਦੇ ਗੇੜਾ, ਨੋਟਾਂ ਦੀਆਂ ਜਾਊਂ ਥਈਆਂ ਸਿੱਟੀ। ਨੀ ਲੱਗੇ ਅੱਜ ਕਮਾਲ ਸੋਹਣੀਏ, ਪਾ ਦੇ ਨੱਚ ਧਮਾਲ ਸੋਹਣੀਏ। ਲੱਗੇ ਅੱਜ ਕਮਾਲ ਸੋਹਣੀਏ, ਪਾ ਦੇ ਨੱਚ ਧਮਾਲ ਸੋਹਣੀਏ। ਤੂੰ ਕਰ ਲੈ ਪੂਰੇ ਚਾਅ ਨੀ ਬੋਲੀ ਮੈਂ ਪਾਵਾਂ, ਤੂੰ ਝਾਂਜਰ ਤਾਂ ਛਣਕਾ ਨੀ ਬੋਲੀ ਮੈਂ ਪਾਵਾਂ, ਤੂੰ ਝਾਂਜਰ ਨੂੰ ਛਣਕਾ ਨੀ ਬੋਲੀ ਮੈਂ ਪਾਵਾਂ।
ਕਿੱਟੀ ਜੀ ਨੂੰ ਪੁੱਛਦੇ ਆ, ਕਿੱਟੀ ਨੇ ਕਹਿਤਾ ਵੀ ਹੁਣ ਨੋਟਾਂ ਦੀਆਂ ਗੁੱਟੀਆਂ ਦੀ ਗੱਲ ਤਾਂ ਕਰਦੀ ਹੈ। ਕਿੱਟੀ, ਫਸ ਵੀ ਜਾਂਦਾ ਹੋਵੇਗਾ ਕਦੇ ਵਿਆਹ ਸ਼ਾਦੀ ਜਦੋਂ ਕਹਿੰਦਾ?
ਆਈ ਆ ਬਾਈ, ਸੱਟਣੇ ਵੀ ਪੈਂਦੇ ਆ, ਸਾਰਾ ਕੁਝ ਕਰਨਾ ਪੈਂਦਾ, ਸਾਰਾ ਕੁਝ, ਸਭ ਕੁਝ ਕਰਨਾ ਪੈਂਦਾ ਬਾਈ।
ਅਸੀਂ ਵੀ ਪ੍ਰੋਗਰਾਮ ਤੇ ਇਕੱਠੇ ਹੋ ਕੇ ਪੁੱਛਾਂਗੇ। ਸਾਲੀ ਵੀ ਕਹਿੰਦੀ ਹੋਣੀ ਆ ਵੀ ਜੀਜਾ ਤੂੰ ਗਾਣਾ ਤਾਂ ਲਿਖਤਾ ਹੁਣ। ਹਾਂਜੀ ਹਾਂਜੀ। ਤੇ ਫਸ ਗਿਆ ਤੂੰ ਆਪ ਹੀ ਫਿਰ।
ਉਹ ਮੈਨੂੰ ਪਹਿਲੇ ਸੁਨੇਹਾ ਲਾਈ ਸੀ, ਕਹਿੰਦੇ ਮੈਨੂੰ ਸ਼ੂਟ ਤੇ ਕੱਲ ਨੂੰ ਛੱਡਿਆ ਸੱਦਿਆ ਕਹਿੰਦੀ ਮੈਨੂੰ। ਹਾਂ, ਸਾਲੀ ਕਹਿੰਦੀ ਸੀ ਮੇਰੀ।
ਫੇਰ ਸੱਦ ਲੈਣਾ ਸੀ ਯਾਰ।
ਐਤਕੀ ਸੀ ਮੈਂ ਗਾਣੋ ਇਹ ਕਿਹੜਾ ਕੁਝ ਮੁੱਕ ਗਿਆ। ਹਾਂ, ਵੱਧ ਤੋਂ ਵੱਧ। ਹਾਂ ਹਾਂ, ਠੀਕ ਹੈ ਜੀ। ਮੈਂ ਪ੍ਰਗਟ ਬਾਈ ਦਾ ਕਰਨਾ, ਡਿਊਟ ਕਰਨਾ ਹੁਣ ਹਾਂਜੀ।
ਜੀ। ਉਦੋਂ ਬੁਲਾ ਲੂੰਗੀ।
ਹਾਂਜੀ ਹਾਂਜੀ।
ਅੱਜ ਬਾਈ ਜੀ ਨੇ ਗਾਣਾ ਸਾਡੇ ਇੱਥੇ ਜਿੱਤਗਿੱਲ ਪਿੰਡ ਦੇ ਵਿੱਚ ਸ਼ੂਟ ਕਰਿਆ।
ਇਹ ਬਾਈ ਪ੍ਰਗਟ ਖਾਨ ਜੀ ਨੇ, ਕੁਲਦੀਪ ਮਾਣਕ ਜੀ ਦੇ ਭਤੀਜੇ ਨੇ, ਤੇ ਜਿਹੜੀ ਲੋਕੇਸ਼ਨ ਆਪਣੀ ਇਹ ਜਿੱਤਗਿੱਲ ਪਿੰਡ 'ਚ ਹੈ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਹੈ ਤੇ ਉੱਥੇ ਕਰ ਰਹੇ ਆ। ਗੀਤ ਦਾ ਨਾਮ ਹੈ ਸਿੰਘਾਂ ਦਾ ਸਿੱਕਾ ਚੱਲੂਗਾ, ਤੇ ਇਹ ਮਤਲਬ ਬਹੁਤ ਹੀ ਵਧੀਆ ਗੀਤ ਹੈ, ਧਾਰਮਿਕ ਗੀਤ ਹੈ, ਤੇ ਮਲਕੀਤ ਕਿੱਟੀ ਜੀ ਨੇ ਲਿਖਿਆ ਹੈ, ਤੇ ਮੈਂ ਸਿੰਘ ਵੀ ਬਿਸ਼ਨੰਦੀ ਵਾਲਾ ਵੀਡੀਓ ਕਰ ਰਿਹਾ ਇਹਦੀ, ਡਾਇਰੈਕਟ ਵੀ ਕਰ ਰਿਹਾ, DOP ਵੀ ਕਰ ਰਿਹਾ। ਨਹੀਂ, ਪ੍ਰਗਟ ਖਾਨ ਜੀ ਦਾ ਮੈਂ ਪਹਿਲਾ ਗੀਤ ਕਰ ਰਿਹਾ। ਇਹ ਤੋਂ ਪਹਿਲਾਂ ਆਪਾਂ ਪੰਮਾ ਸਾਹਿਰ ਜੀ ਦਾ ਮੇਲਣ ਕੀਤਾ ਸੀ, ਇਹ ਵੀ ਕਿੱਟੀ ਸਾਹਿਬ ਨੇ ਲਿਖਿਆ ਸੀ। ਉਦੋਂ ਪਹਿਲਾਂ ਪੰਮਾ ਜੀ ਦਾ ਕੀਤਾ ਸੀ ਗੀਤ ਆਪਾਂ ਚਰਚਾ, ਉਹ ਵੀ ਵਧੀਆ ਚੱਲੀ ਜਾਂਦਾ। ਤੇ ਫਿਰ ਇੱਕ ਮੁੰਡਾ ਸੀਗਾ ਆਪਣਾ ਤਾਰੋ ਵਾਲਾ, ਹਨਾ, ਤਾਰੋ ਆਇਆ ਸੀ, ਦਿਲਰਾਜ, ਉਹਦਾ ਗੀਤ ਕੀਤਾ ਸੀ ਕਬੂਤਰ ਗੋਲੇ। ਇਵੇਂ ਕਰਕੇ ਮਤਲਬ ਪਹਿਲਾਂ ਤਾਂ ਕਾਫੀ ਕੀਤੇ ਹੋਏ ਪਹਿਲਾਂ। ਇਸ ਕੰਪਨੀ ਨੂੰ ਮਤਲਬ 6 ਕੁ ਮਹੀਨਿਆਂ ਤੋਂ ਮੈਂ ਇਹਦੇ 'ਚ ਪ੍ਰੋਜੈਕਟ ਲਾਂਚ ਕਰ ਰਿਹਾ ਜੀ। ਤੇ ਉਦੋਂ ਪਹਿਲਾਂ ਫਿਲਮਾਂ ਲਗਭਗ 30 ਤੋਂ ਜ਼ਿਆਦਾ ਸ਼ਾਰਟ ਫਿਲਮਾਂ ਕਰ ਚੁੱਕਿਆ ਮੈਂ, ਟੈਲੀ ਫਿਲਮਾਂ, ਤੇ ਤਿੰਨ ਕੁ ਵੱਡੀਆਂ ਮੂਵੀਆਂ ਕੀਤੀਆਂ, ਉਹ ਸੌਂਗ ਕਰ ਚੁੱਕਿਆ ਜੀ ਮੈਂ।
ਸਾਨੂੰ ਜਿਹੜੀਆਂ ਵੱਡੀਆਂ ਫਿਲਮਾਂ ਕਰੀਆਂ ਉਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸ ਸਕਦੇ ਕਿਹੜੀਆਂ ਕਿਹੜੀਆਂ ਫਿਲਮਾਂ ਕਰੀਆਂ ਤੇ ਕਿਹੜੇ ਕਿਹੜੇ ਐਕਟਰਾਂ ਦੀਆਂ ਕਰੀਆਂ?
ਹਾਂਜੀ, ਇੱਕ ਸਾਡੀ ਚੌਪਾਲ ਤੇ ਮੂਵੀ ਪਈ ਹੈ ਜੀ PB 0931, ਇਹ ਬੈਂਕ ਰੋਬਰੀ ਤੇ ਸੀ। ਇਹਦੇ 'ਚ ਵਿਕਰਮ ਚੌਹਾਨ ਜੀ ਮੇਨ ਲੀਡ ਤੇ ਸੀਗੇ, ਜਿਨ੍ਹਾਂ ਨੇ ਅਕਸ਼ੇ ਕੁਮਾਰ ਨਾਲ ਮੂਵੀ ਕੀਤੀ ਸੀ ਕੇਸਰੀ ਤੇ ਇੱਕ ਮੈਂ ਮਲਿਆਲਮ ਫਿਲਮ ਕੀਤੀ ਸੀ।
ਜੀ।
ਹੁਣ ਸਾਡੀ ਇੱਕ ਫਿਲਮ ਚੱਲ ਰਹੀ ਆ ਚੌਪਾਲ ਦੀ, ਡਿਵਾਈਨ ਕਿਲਰ ਜੀ।
ਜੀ, ਤੇ ਜਿਹੜੀਆਂ ਹੋਰ ਤੁਸੀਂ ਛੋਟੀਆਂ ਫਿਲਮਾਂ ਕਰੀਆਂ ਉਹਨਾਂ ਬਾਰੇ ਵੀ ਮਾੜਾ ਦੱਸ ਸਕਦੇ ਆ ਸਾਨੂੰ?
ਹਾਂ, ਜਦੋਂ ਸੀਡੀਆਂ ਚੱਲਦੀਆਂ ਹੁੰਦੀਆਂ, CTC company 'ਚ ਕਾਫੀ ਫਿਲਮਾਂ ਆਈਆਂ ਜੀ। ਟੁੱਟਦੀਆਂ ਤੰਦਾਂ, ਕੁਛ ਕੁ ਫਿਲਮਾਂ ਦੇ ਮੇਰੇ ਨਾਮ ਹੀ ਨੇ। ਟੁੱਟਦੀਆਂ ਤੰਦਾਂ ਸੀ, ਮੇ ਬੀ ਇੱਕ ਕਮੇਡੀ ਫਿਲਮ ਸੀ ਅਮਲੀ ਦਾ ਵਿਆਹ, ਤੇ ਇੱਕ ਸੀਗੀ ਜ਼ੋਰ ਦਾ ਪਾਵਰ ਆਫ ਪੀਪਲ ਤੇ ਇਹ ਕੀਤੀ ਸੀਗੀ ਆਪਾਂ ਕਾਮਰੇਡਾਂ ਤੇ, ਹਨਾ, ਬਹੁਤ ਸੋਹਣੀ ਫਿਲਮ ਸੀ ਇਹ ਵੀ ਇਹ ਵੀ CTC company ਤੋਂ ਹੋਈ ਸੀ।
ਜੀ। ਜੀ।
ਤੇ ਹੁਣ ਪਿੱਛੇ ਜੇ ਇੱਕ ਕੀਤੀ ਸੀ ਡੋਜ਼, ਉਹ ਨਸ਼ਿਆਂ ਤੇ ਸੀ।
ਜੀ।
ਇਵੇਂ ਕਰਕੇ ਮਤਲਬ ਕਾਫੀ ਨਾਮ ਹੈ ਜਿਹੜੇ
ਇੱਕ ਤੁਹਾਡੀ ਗੱਲ ਵਿੱਚ ਹੈ, ਜੇ ਸਾਡੇ ਕਿਸੇ ਯੰਗ ਮੁੰਡੇ ਨੇ, ਜਿਹੜੇ ਹੁਣ ਸਾਡੇ ਨਵੀਂ ਜਨਰੇਸ਼ਨ ਹੈ, ਉਹਨਾਂ ਨੇ ਕਿਸੇ ਮੁੰਡੇ ਨੇ ਜਾਂ ਕੁੜੀ ਨੇ ਗਾਣਾ ਸ਼ੂਟ ਕਰਾਉਣਾ ਜਾਂ ਫਿਲਮ ਕਰਾਉਣੀ ਹੈ, ਤੇ ਉਹ ਤੁਹਾਨੂੰ ਕਿੱਥੇ ਮਿਲਣ, ਤੁਹਾਡਾ ਕੋਈ ਐਡਰੈਸ, ਤੁਹਾਨੂੰ ਕਿਸ ਨੰਬਰ ਤੇ ਮਿਲਣ, ਸੰਪਰਕ ਕਰਨ, ਤੁਸੀਂ ਉਹ ਆਪਦਾ ਸਾਰਾ ਐਡਰੈਸ ਵੀ ਦੇ ਦਿਓ, ਸਾਨੂੰ ਦੱਸ ਦਿਓ, ਤੇ ਜਿਹੜੇ ਸਾਡੇ ਤੁਹਾਨੂੰ ਚਾਹਣ ਵਾਲੇ ਆ ਤੇ ਤੁਹਾਨੂੰ ਸੰਪਰਕ 'ਚ ਆ ਜਾਣਗੇ, ਤੇ ਉਹਨਾਂ ਦਾ ਨੰਬਰ ਪੂਰਾ ਦੱਸ ਦਿਓ ਤੁਹਾਡਾ ਤੇ ਨਾਲੇ ਤੁਹਾਡਾ ਐਡਰੈਸ ਦੱਸ ਦਿਓ।
ਹਾਂਜੀ, ਇੱਥੋਂ ਦਾ ਆਪਣੇ ਬਠਿੰਡਾ ਜਾਂ ਫਰੀਦਕੋਟ ਏਰੀਆ ਦੇ ਬੰਦੇ ਤਾਂ ਆਪਾਂ ਨੂੰ ਇੱਥੇ ਜੈਤੋ ਹੀ ਮਿਲ ਸਕਦੇ ਆ ਜੀ, ਆਪਣਾ ਬੱਸ ਸਟੈਂਡ ਤੇ BK studio. ਤੇ ਨੰਬਰ ਮੇਰਾ 9919583670। ਤੇ ਜੇ ਚੰਡੀਗੜ੍ਹ ਏਰੀਏ ਦੇ ਬੰਦੇ ਆ ਤਾਂ ਫਿਰ ਚੰਡੀਗੜ੍ਹ ਦਾ ਐਡਰੈਸ ਹੈ ਨਾ, ਚੰਡੀਗੜ੍ਹ ਦਾ ਐਡਰੈਸ ਸਨੀ ਐਨਕਲੇਵ ਮਿਲ ਸਕਦੇ ਆਪਾਂ ਨੂੰ। ਤੇ ਬਾਕੀ ਫਿਰ ਏਰੀਏ ਦੇ ਹਿਸਾਬ ਨਾਲ ਜਦੋਂ ਬੰਦੇ ਕੋਲ ਨੰਬਰ ਚਲਾ ਜਾਂਦਾ ਜੀ, ਨੰਬਰ 'ਤੇ ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ।
ਜੀ, ਇੱਕ ਸਾਨੂੰ ਦੱਸ ਦਿਓ ਕਿ ਜਿਹੜੇ ਨੇ ਗਾਣਾ ਸ਼ੂਟ ਕਰਾਉਣਾ ਹੁੰਦਾ, ਕਈਆਂ ਨੂੰ ਓਹਲੇ ਦੇ ਵਿੱਚ ਰੱਖਿਆ ਜਾਂਦਾ, ਪਰਦੇ ਦੇ ਵਿੱਚ ਰੱਖਿਆ ਜਾਂਦਾ, ਵੀ ਕਈ ਡਰਾ ਦਿੰਦੇ ਆ ਜੀ, ਵੇਖੋ ਇਹਦੇ ਤੇ 4 ਲੱਖ ਰੁਪਈਆ ਗਾਣਾ ਤੇ ਲੱਗਦਾ ਜੀ, 2 ਲੱਖ ਰੁਪਈਆ ਲੱਗਦਾ, 5 ਲੱਖ ਲੱਗਦਾ, ਤੇ ਕਈਆਂ ਨੂੰ ਪਤਾ ਨਹੀਂ ਹੁੰਦਾ, ਬੜੀ ਸੋਹਣੀ ਆਵਾਜ਼ ਹੁੰਦੀ ਹੈ, ਉਹ ਇਸੇ ਗੱਲਾਂ ਤੋਂ ਜਾਣੀ ਕਿ ਵਾਂਝੇ ਰਹਿ ਜਾਂਦੇ ਵਿਚਾਰੇ। ਤੇ ਉਹਨਾਂ ਨੂੰ ਦੱਸੋ ਵੀ ਘਬਰਾਉਣ ਦੀ ਕੋਈ ਲੋੜ ਨਹੀਂ, ਸਾਡੇ ਕੋਲੇ ਤੁਸੀਂ ਆਓ, ਇਸ ਬਾਰੇ ਜੋ ਤੁਹਾਡਾ ਕਹਿਣਾ ਵਿਚਾਰ ਹੈ, ਤੇ ਜਿਹੜੇ ਤੁਹਾਨੂੰ ਨਵੇਂ ਸਾਡੀ ਜਨਰੇਸ਼ਨ ਹੈ ਮਿਲ ਸਕੇ, ਸਾਡੇ ਯੂਥ ਆ ਨਵਾਂ, ਕੋਈ ਸ਼ੌਕੀਨ ਹੁੰਦਾ ਗਾਣੇ ਗਾਉਣ ਦਾ, ਹਨਾ, ਕੋਈ ਲਿਖਣ ਦਾ ਹੁੰਦਾ, ਤੁਹਾਡੇ ਕੋਲੇ ਵੀ ਕਲਾਕਾਰ ਹੋਣਗੇ ਇਹੋ ਜਿਹੇ?
ਬਿਲਕੁਲ ਜੀ, ਬਿਲਕੁਲ। ਦੇਖੋ, ਕੰਪਨੀ 'ਚ ਕਰਨਾ ਤਾਂ ਅਸੀਂ ਜਿੰਨੇ ਵੀ ਸਾਰੇ ਨਵੇਂ ਸਿੰਗਰ ਹੈ ਉਹਨਾਂ ਨੂੰ ਮਤਲਬ ਬਹੁਤ ਘੱਟ ਰੇਟਾਂ 'ਚ ਹੀ ਗਾਣੇ ਵਗੈਰਾ ਜਿਵੇਂ ਮਿਊਜ਼ਿਕ ਕਰਵਾਉਣਾ ਜਾਂ ਵੀਡੀਓ ਕਰਵਾਉਣੀ ਉਹ ਹੋ ਜਾਂਦਾ। ਨਾਲ ਹੀ ਇੱਕ ਆਪਸ਼ਨ ਹੋਰ ਹੈ ਕਿ ਜੇ ਬੰਦਾ ਕੋਈ ਵਧੀਆ ਆਵਾਜ਼ ਦਾ ਮਾਲਕ ਹੈ ਤਾਂ ਉਹਦਾ ਵਰਲਡ ਟੂਰ ਲੱਗਦਾ ਰਹਿੰਦਾ ਲਗਭਗ, ਬਾਬਾ ਪੰਮਾ ਸਾਹਿਰ ਜੀ ਨਾਲ ਨੇ, ਤੇ ਇਹ ਮਤਲਬ ਗਰੁੱਪ ਬਣਦੇ ਰਹਿੰਦੇ ਸਿੰਗਰਾਂ ਦੇ, ਕਾਫੀ ਪ੍ਰਮੋਟਰ ਆ ਬਾਹਰੋਂ ਜਾਣਕਾਰ, ਉਹ ਕਰਦੇ ਰਹਿੰਦੇ। ਤਾਂ ਅਸੀਂ ਕਾਫੀ ਨਵੇਂ ਮੈਂ ਬਾਈ ਸਤਨਾਮ ਛੀਨਾ ਜੀ ਨਾਲ ਪਿਛਲੇ ਸੀਜ਼ਨ ਅਸੀਂ ਕਾਫੀ 2-3 ਗਰੁੱਪ ਭੇਜੇ ਸੀਗੇ। ਤੇ ਮਤਲਬ ਇਹ ਚੀਜ਼ ਦੀ ਵੀ ਆਪਸ਼ਨ ਹੋ ਜਾਂਦੀ ਹੈ ਨਾਲ ਕਿ ਕੰਪਨੀ ਨਾਲ ਜੁੜ ਕੇ ਜਿਹੜਾ ਵੀ ਸਿੰਗਰ ਕੰਮ ਕਰੂਗਾ, ਇੱਕ ਤਾਂ ਪੈਸੇ ਆਪਾਂ ਕੋਈ ਬਾਹਲੇ ਨਹੀਂ ਹੈਗੇ, ਜਾਇਜ਼ ਆ, ਤੇ ਦੂਜੀ ਗੱਲ ਬੰਦੇ ਕੋਲ ਚਲੋ ਇਹ ਵੀ ਆਪਸ਼ਨ ਹੋ ਜਾਂਦੀ ਹੈ ਕਿ ਬੰਦਾ ਬਾਹਰ ਦਾ ਕੋਈ ਟੂਰ ਲਾ ਆਉਂਦਾ ਹੈ ਨਾ। ਤੇ ਇਵੇਂ ਦੀਆਂ ਹੈਗੀਆਂ ਕਾਫੀ ਆਪਸ਼ਨਾਂ, ਬੰਦਾ ਮਿਲ ਸਕਦਾ। ਨੰਬਰ ਆ ਗਿਆ, ਮੈਂਸ਼ਨ ਕਰ ਦਿਓ ਜੀ ਤੁਸੀਂ, ਤੇ ਜਿੰਨੇ ਵੀ ਨਵੇਂ ਸਿੰਗਰ ਆ ਮਤਲਬ ਮਿਲ ਕੇ ਆਪਾਂ ਨੂੰ ਇਹ ਚੀਜ਼ ਦਾ ਲਾਭ ਉਠਾ ਸਕਦੇ ਆ।
ਇੱਕ ਹੋਰ ਦੱਸੋ, ਜੇ ਕੋਈ ਗੀਤਕਾਰ ਹੁੰਦਾ, ਵਧੀਆ ਲਿਖਦਾ ਹਨਾ, ਤੇ ਉਹਨੂੰ ਚੰਗਾ ਜਾਣੀ ਕਿ ਗਾਇਕ ਨਹੀਂ ਮਿਲਦਾ, ਚੰਗਾ ਰਾਈਟਰ ਹੁੰਦਾ ਹੈ, ਉਹਦੀ ਵਿਚਾਰੇ ਦੀ ਪਹੁੰਚ ਨਹੀਂ ਹੁੰਦੀ। ਤੁਹਾਨੂੰ ਜਾਣੀ ਕਿ ਗਾਉਣ ਵਾਲਾ ਵੀ ਤੇ ਲਿਖਣ ਵਾਲਾ ਵੀ, ਕਈਆਂ ਦੀ ਆਵਾਜ਼ ਹੁੰਦੀ ਹੈ, ਗੀਤਕਾਰ ਨਹੀਂ ਵਧੀਆ ਮਿਲਦਾ, ਕਈ ਵਾਰ ਗੀਤਕਾਰ ਵਧੀਆ ਹੁੰਦਾ ਤੇ ਉਹਨੂੰ ਗਾਇਕ ਨਹੀਂ ਵਧੀਆ ਮਿਲਦਾ ਹਨਾ, ਜਾਂ ਉਹਨੂੰ ਮਿਊਜ਼ਿਕ ਨਹੀਂ ਵਧੀਆ ਮਿਲਦਾ, ਜਾਂ ਉਹਨੂੰ ਜਿਹੜੀ ਕੰਪਨੀ ਗੀਤ ਨੂੰ ਤਿਆਰ ਕਰਦੀ ਹੈ ਉਹ ਨਹੀਂ ਵਧੀਆ ਮਿਲਦੇ। ਇਹਦੇ ਬਾਰੇ ਵੀ ਮਾੜਾ ਡਿਟੇਲ ਨਾਲ ਦੱਸ ਦਿਓ ਵੀ ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਤੇ ਗੀਤ ਲਿਖਦਾ ਕਲਾਕਾਰ ਨਾਲ ਤੁਸੀਂ ਮਿਲਾ ਸਕਦੇ ਹੋ?
ਹਾਂਜੀ, ਹਾਂਜੀ ਹਾਂਜੀ, ਜੇ ਕੋਲ ਚੰਗੇ ਗੀਤ ਪਏ ਆ ਤਾਂ ਉਹ ਫੋਨ ਕਰ ਸਕਦਾ ਬੰਦਾ।
ਮਿਲ ਸਕਦਾ।
ਨੰਬਰ ਫੇਰ ਪੰਜਾਬੀ ਚ ਵੀ ਦੱਸ ਦਿਓ ਕਿ।
ਪੰਜਾਬੀ ਚ 99159 38670 ਜੀ, ਠੀਕ ਹੈ। ਤੇ ਜੇ ਇੰਗਲਿਸ਼ ਵਾਲੇ ਬੰਦੇ ਆ ਤਾਂ 9915938670 ਜੀ।
ਜੀ।
ਹਾਂਜੀ।
ਵੀ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਜੇ ਕੋਈ ਬੰਦਾ ਗੀਤ ਲਿਖਣ ਦਾ ਚਾਹਵਾਨ ਹੈ ਜਾਂ ਗਾਉਣ ਦਾ ਚਾਹਵਾਨ ਹੈ, ਕਿਸੇ ਕੋਲੇ ਗੀਤ ਲਿਖਿਆ ਹੁੰਦਾ, ਉਹਨੂੰ ਚੰਗਾ ਗਾਇਕ ਨਹੀਂ ਮਿਲਦਾ। ਜੇ ਕਿਸੇ ਦੀ ਚੰਗੀ ਆਵਾਜ਼ ਹੁੰਦੀ ਹੈ ਤਾਂ ਉਹਨੂੰ ਜਾਣੀ ਕਿ ਚੰਗਾ ਗੀਤਕਾਰ ਨਹੀਂ ਮਿਲਦਾ ਵੀ ਮੇਰਾ ਚੰਗਾ ਗੀਤ ਮਿਲ ਜੇ ਮੈਨੂੰ, ਜਾਂ ਚੰਗੀ ਕੋਈ ਕੰਪਨੀ ਨਹੀਂ ਮਿਲਦੀ ਵੀ ਘੱਟ ਪੈਸੇ 'ਚ ਉਹਦੀ ਜਿਹੜੀ ਆਵਾਜ਼ ਨੂੰ ਰਿਕਾਰਡ ਕਰਕੇ ਲੋਕਾਂ ਤੱਕ ਪਹੁੰਚਾਇਆ ਜਾਵੇ। ਇਹ ਬਾਈ ਜੀ ਨੇ ਕਿਹਾ ਵੀ ਸਾਡੇ ਕੋਲ ਤਾਂ ਕੋਈ ਗੱਲ ਨਹੀਂ, ਜੇ ਘੱਟ ਪੈਸਿਆਂ ਵਾਲਾ ਵੀ ਆ ਜਾਊਗਾ, ਅਸੀਂ ਉਹਦੀ ਮਦਦ ਕਰਾਂਗੇ ਤੇ ਅਸੀਂ ਉਹਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਵਾਂਗੇ। ਉਹਦਾ ਨਾਮ ਚਮਕੂ, ਨਾਲ ਬਾਈ ਜੀ ਦੀ ਕੰਪਨੀ ਦਾ ਨਾਮ ਵੀ ਚਮਕੂਗਾ। ਹੋਰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਸਾਡੇ ਜਿਹੜੇ ਸੁਣਨ ਵਾਲੇ ਸਰੋਤੇ, ਉਹਨਾਂ ਨੂੰ ਵੀ ਦੱਸ ਦਿਓ, ਮੈਸੇਜ ਦੇਣਾ ਚਾਹੁੰਦੇ ਤੁਸੀਂ ਆਪਦੇ ਵੱਲੋਂ।
ਮੈਸੇਜ ਤਾਂ ਵੈਸੇ ਤਾਂ ਸਾਰੇ ਸਰੋਤੇ ਹੁਣ ਸਿਆਣੇ ਆ ਜੀ, ਹੁਣ ਵਾਲੀ ਜਨਰੇਸ਼ਨ ਬਹੁਤ ਸ਼ਾਰਪ ਹੈ।
ਜੀ।
ਤੇ ਬਸ ਇੰਨਾ ਹੈ ਕਿ ਜਿਹੜੇ ਨਸ਼ੇ ਪ੍ਰਮੋਟ ਕਰਦੇ ਗੀਤ ਹੈ ਤੇ ਨਾਲ ਹੀ ਜਿਹੜੇ ਗਨ ਕਲਚਰ ਚੱਲਿਆ ਹੈ ਨਾ, ਇਹ ਦੋਨੇ ਚੀਜ਼ਾਂ ਤੋਂ ਬਚ ਕੇ ਜੇ ਥੋੜ੍ਹਾ ਜਿਹਾ ਆਪਣਾ ਪੰਜਾਬ ਜਾਂ ਪੰਜਾਬ ਦੀ ਵੰਨਗੀ ਉਹਨੂੰ ਮਾਣੀਏ ਅਸੀਂ ਤੇ ਇਵੇਂ ਦੇ ਗੀਤ ਸੁਣੀਏ, ਗਾਈਏ, ਜਿਹਦੇ ਨਾਲ ਫੁਕਰਪੰਤੀ ਜਾਂ ਇਹ ਚੀਜ਼ਾਂ, ਕਈ ਬੱਚੇ ਹੁਣ ਨਿਆਣੇ ਹੁੰਦੇ ਆ, ਉਹ ਗੀਤਾਂ ਦੇ ਵਹਾਅ 'ਚ ਆ ਕੇ ਗਲਤ ਪਾਸੇ ਚੱਲ ਜਾਂਦੇ ਆ। ਤੇ ਆਪਣੇ ਪੰਜਾਬ 'ਚ ਹੁਣ ਤੁਸੀਂ ਜਾਣਦੇ ਹੋ ਨਾ ਗੈਂਗਸਟਰ ਦਾ ਵੀ ਕਿੰਨਾ ਹੈ, ਤਾਂ ਉਹ ਨਾ ਹਰ ਬੱਚਾ ਹੁਣ ਪਿੱਛੇ ਜੇ ਆਪਣਾ ਇੱਥੇ ਦੇਖਿਆ ਗਿਆ ਆਪਣੇ ਏਰੀਏ 'ਚ ਹੀ ਛੋਟੇ ਛੋਟੇ ਬੱਚਿਆਂ ਦੇ ਬੈਗਾਂ 'ਚੋਂ, ਮਤਲਬ ਸਕੂਲ ਬੈਗਾਂ 'ਚੋਂ ਪਿਸਤੌਲ ਲੱਭੇ ਹੈ ਨਾ। ਤੇ ਉਵੇਂ ਦਾ ਜਿਹੜਾ ਉਹ ਕਲਚਰ ਆ, ਉਹ ਸਾਨੂੰ ਸਾਡਾ ਯੂਪੀ ਬਿਹਾਰ ਬਣਾ ਰਿਹਾ ਪੰਜਾਬ ਨੂੰ। ਤਾਂ ਉਹੋ ਜਿਹੇ ਗਨ ਕਲਚਰ ਵਾਲੇ ਗੀਤ ਆ ਜਾਂ ਨਸ਼ੇ ਵਾਲੇ ਗੀਤ ਆ, ਉਹਨਾਂ ਤੋਂ ਰਾਈਟਰਾਂ ਨੂੰ ਵੀ ਥੋੜ੍ਹਾ ਪਰਹੇਜ਼ ਕਰਨਾ ਚਾਹੀਦਾ। ਤੇ ਮੈਂ ਕਹਿੰਦਾ ਜੇ ਸਰੋਤੇ ਪਰਹੇਜ਼ ਕਰਨ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਜੇ ਤੁਸੀਂ ਸੁਣੋਗੇ ਨਾ ਤਾਂ ਕੋਈ ਲਿਖੂਗਾ ਨਹੀਂ, ਹੈ ਨਾ।
ਜੀ।
ਤੇ ਦੋ ਪੈਗ ਪੀ ਕੇ ਡੀਜੇ 'ਤੇ ਨੱਚਣਾ, ਉਹ ਫੀਲ 'ਚ ਚਲੇ ਜਾਣਾ, ਨਾਲ ਦੇ ਨੂੰ ਧੱਕਾ ਮਾਰ ਕੇ ਉਹਦੇ ਦੰਦ ਤੋੜ ਦੇਣੇ, ਇਹ ਚੀਜ਼ਾਂ ਪੰਜਾਬ ਕਲਚਰ ਨੂੰ ਮਤਲਬ ਪੇਸ਼ ਨਹੀਂ ਕਰਦੀਆਂ। ਸਾਡੇ ਸੱਭਿਆਚਾਰ 'ਚ ਸਾਰੇ ਰਲ ਮਿਲ ਕੇ ਰਹਿੰਦੇ ਸੀ, ਗੁਰੂ ਸਾਹਿਬਾਂ ਨੇ ਵੀ ਕਿਹਾ ਸਾਨੂੰ ਤੇ ਵੀ ਰਲ ਰਲ ਮਿਲ ਕੇ ਰਹੋ, ਹੈ ਨਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਤਾਂ ਇਹ ਉਹ ਚੀਜ਼ਾਂ ਤੋਂ ਅਸੀਂ ਵਾਂਝੇ ਹਾਂ। ਮੈਨੂੰ ਲੱਗਦਾ ਕਿ ਜਿਹੜੇ ਸੱਚੀ ਰੂਹ ਵਾਲੇ ਕਲਾਕਾਰ ਹੈ, ਉਹ ਹਮੇਸ਼ਾ ਸੱਚ ਦਾ ਸਾਥ ਦਿੰਦੇ ਆ ਔਰ ਉਹ ਝੂਠ ਤੋਂ ਪਾਸੇ ਰਹਿੰਦੇ ਆ। ਹੁਣ ਜਿਹੜਾ ਚੱਲਦਾ ਇਹ ਸਿਰਫ ਇੱਕ ਕਹਿ ਲਓ ਕਿ ਸਬਜ਼ ਬਾਗ ਹੈ ਜਿਹੜੇ ਯੰਗ ਜਨਰੇਸ਼ਨ ਆ ਉਹਨਾਂ ਨੂੰ, ਕਿ ਭਾਈ ਗੰਨ ਨਾਲ ਉਹਨੇ ਇਹਨੂੰ ਮਾਰਤਾ ਜੀ, ਉਹ ਚੱਕ ਕੇ ਲੈ ਗਿਆ ਜੀ, ਉਹ ਮਾਰਤਾ ਜੀ, ਚੱਕ ਲਓ ਧਰ ਲਓ ਵਾਲੇ ਗੀਤ। ਇਹ ਚੀਜ਼ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਖਤਮ ਕਰ ਦੂਗੀ, ਸਾਡੇ ਚੋਂ ਪੰਜਾਬੀਅਤ ਖਤਮ ਕਰ ਦੂਗੀ। ਤਾਂ ਸਾਡਾ ਤਾਂ ਪੰਜਾਬ ਦਾ ਤਾਂ ਮੇਨ ਇਹੀ ਸੀਗਾ ਕਿ ਪੰਜ ਦਰਿਆਵਾਂ ਦੀ ਧਰਤੀ ਹੈ, ਪੰਜ ਦਰਿਆ ਮਿਲ ਕੇ ਵਹਿੰਦੇ ਸੀ ਤੇ ਲੋਕ ਹੁਣ ਅੱਡੋ ਅੱਡ ਹੋ ਗਏ, ਜਾਤਾਂ ਪਾਤਾਂ 'ਚ ਕਾਫੀ ਚੀਜ਼ਾਂ ਜਿਹੜੀਆਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ, ਮੈਂ ਜ਼ਿਆਦਾ ਨਹੀਂ ਬੋਲਦਾ। ਤੇ ਉਹ ਚੀਜ਼ਾਂ ਤੋਂ ਬਚਣਾ ਚਾਹੀਦਾ ਮਤਲਬ ਪੰਜਾਬ ਨੂੰ, ਜੇ ਅਸੀਂ ਪ੍ਰਫੁੱਲਤ ਦੇਖਣਾ ਜਾਂ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ ਤਾਂ।
ਜੀ।
ਇਹ ਸਨ ਸਾਡੇ ਬਾਈ ਜੀ ਸਿੰਘ ਬੀਕੇ ਬਿਸ਼ਨੰਦੀ ਵਾਲੇ। ਇਹਨਾਂ ਦਾ ਕਹਿਣਾ ਚੰਗਾ ਸੁਣੋ, ਜੇ ਚੰਗਾ ਸੁਣੋਗੇ ਤੇ ਗਾਂਹ ਵਾਲੇ ਵੀ ਚੰਗਾ ਗਾਉਣਗੇ, ਜੇ ਮਾੜਾ ਸੁਣੋਗੇ ਤੇ ਮਾੜਾ ਅਸਰ ਸਾਡੇ ਬੱਚਿਆਂ ਤੇ ਹੀ ਪੈਣਾ। ਦੇਖਦੇ ਰਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ, ਨਵੀਂ ਅਪਡੇਟ ਨਾਲ ਫੇਰ ਮਿਲਦੇ ਹਾਂ। ਧੰਨਵਾਦ।